ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲਕੋਈ ਨਾ।
ਔਖਾ ਨਹੀਂ ਲੱਗਾ ਕਿ ਮੈਂ ਇੱਕ ਤਾਂ ਧੀਆਂ ਉੱਪਰੋਂ ਦੇਖ ਨਹੀਂ ਸਕਦੀ ਹਾਂ, ਮੈਂ ਕਿਵੇਂ ਪਾਲਾਂਗਾ ਉਹਨਾਂ ਨੂੰ?
ਦਿਲੋਂ ਬੜੀ ਕਮਜ਼ੋਰ ਮੈਂ ਵਿਚਾਰੀ, ਬੜੀ ਕਮਜ਼ੋਰ ਮੈਂ ਵਿਚਾਰੀ, ਤੂੰ ਆਖੀਂ ਉਹਨੂੰ ਰੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ।
ਮੰਮੀ ਦੀ ਯਾਦ ਆਉਂਦੀ ਹੁੰਦੀ ਹੈ ਕਦੀ ਕਦੀ?
ਹਾਂਜੀ।
ਹਾਂਜੀ, ਲੇਕਿਨ ਅਸੀਂ ਰੋਂਦੇ ਨਹੀਂ ਤੇ ਖੁਸ਼ ਹੋ ਕੇ ਯਾਦ ਕਰਦੇ ਹਾਂ, ਫਿਰ ਮੰਮੀ ਵੀ ਤਾਂ ਦੇਖਦੇ ਆ ਨਾ।
ਹਾਂ, ਮੰਮਾ ਨੂੰ।
ਦੋਨੇ ਬੱਚੀਆਂ ਦਿਖਦਾ ਨਹੀਂ, ਫਿਰ ਵੀ ਅਸੀਂ ਦੋਨੇ, ਮੇਰੀ ਵਾਈਫ ਔਰ ਮੈਂ, ਮਿਲ ਕੇ ਸਾਂਭਦੇ ਸੀਗੇ।
ਹੂੰ ਹੂੰ
ਪਰ ਜਦੋਂ ਵਾਈਫ ਵੀ ਚਲੀ ਗਈ ਤਾਂ ਇੱਕ ਵਾਰ ਤਾਂ ਲੱਗਿਆ ਕਿ ਨਹੀਂ, ਸਭ ਖਤਮ ਹੈ।
ਹੂੰ ਹੂੰ
ਬਟ ਕਹਿੰਦੇ ਆ ਨਾ ਕਿ ਉੱਪਰ ਰੱਬ ਬੈਠਾ, ਉਹ ਦੇਖਦਾ। ਜਦੋਂ ਕਹਿੰਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਰੱਬ ਕੋਈ ਨਾ ਕੋਈ ਦਰਵਾਜ਼ਾ ਤਾਂ ਖੋਲ੍ਹ ਹੀ ਦਿੰਦਾ ਵਾ।
ਹੂੰ ਹੂੰ
ਮਤਲਬ ਐਕਸੀਡੈਂਟ ਐਡਾ ਜ਼ਿਆਦਾ ਹੋਇਆ ਸੀ ਕਿ ਦੋਨਾਂ ਦੀ ਦੋਨੇ ਲੱਤਾਂ ਟੁੱਟ ਗਈਆਂ ਸੀਗੀਆਂ ਅਤੇ ਛੋਟੀ ਬੇਟੀ ਪਲਕ ਦੀ ਮੇਰੀ ਬਾਂਹ ਵੀ ਟੁੱਟ ਗਈ ਸੀ, ਅਤੇ ਜਿਹੜੀ ਮੇਰੀ ਵੱਡੀ ਬੇਟੀ ਹੈ ਭਾਵਨਾ, ਇਹ ਤਾਂ ਵੈਂਟੀਲੇਟਰ 'ਤੇ ਲਾਸਟ ਸਟੇਜ 'ਤੇ ਬਿਲਕੁਲ ਚੱਲਦੀ ਪਈ ਸੀ, ਪਰ ਰੱਬ ਨੇ ਬਾਂਹ ਫੜੀ ਸੀ, ਲਿਖਿਆ ਸੀ ਕਿ ਜੀਊਗੀ, ਤਾਂ ਉਹ ਲਾਸਟ ਸਟੇਜ ਤੋਂ ਵਾਪਸ ਆਈ ਹੈ।
ਹੂੰ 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 ਹੂੰ। ਬੱਚਿਆਂ ਨੂੰ ਇੰਜ ਗਾਉਂਦੇ ਹੋਏ ਦੇਖਦੇ ਹੋ ਤਾਂ ਕਿਵੇਂ ਦਾ ਤੁਹਾਨੂੰ ਲੱਗਦਾ ਫਿਰ?
ਸੌ ਦੁੱਖ ਆਉਂਦੇ ਹੈ, ਲੇਕਿਨ ਜਦੋਂ ਮੈਂ ਸੁ ਦੁੱਖਾਂ ਨੂੰ ਛੱਡ ਕੇ ਆਪਣੀ ਬੇਟੀਆਂ ਦੇ ਚਿਹਰੇ ਵੱਲ ਦੇਖਦਾ ਤਾਂ ਸਾਰੇ ਦੁੱਖ ਮੇਰੇ ਦੂਰ ਹੋਏ।
ਹੂੰ। ਤੇ ਤੁਹਾਨੂੰ ਪਤਾ ਤੁਸੀਂ ਉਹ ਗਾਣਾ ਕਿਹਨੂੰ ਸੁਣਾਇਆ ਸੀ ਸਕੂਲ ਵਿੱਚ?
ਸੋਨੇ ਦਾ ਚੁਬਾਰਾ ਤੇ ਰੰਗੀਨ ਵਾਰੀਆਂ ਦਾ ਕੋਈ ਕੀ ਕਰੂਗਾ।
ਕਿਹਨੂੰ?
ਡੀ ਸੀ
ਕਿਵੇਂ ਦਾ ਲੱਗਿਆ ਜਦੋਂ ਤੁਸੀਂ ਉਹਨਾਂ ਨੂੰ ਮਿਲੇ?
ਸਾਡਾ ਮੇਰਾ ਨਾਮ ਪੁੱਛਿਆ ਤੇ ਸਬਜੈਕਟ ਫੇਵਰੇਟ ਪੁੱਛਿਆ, ਤੇ ਮੈਮ ਨੇ ਦੱਸਿਆ, ਸਕੂਲ ਟੀਚਰਸ ਨੇ ਦੱਸਿਆ ਕਿ ਮੈਂ ਗਾਣੀ ਵੀ ਆ।
ਹੂੰ ਹੂੰ
ਉਹਨਾਂ ਨੇ ਫਿਰ ਮੈਨੂੰ ਗਾਣ ਨੂੰ ਕਿਹਾ। ਜਦੋਂ ਮੈਂ ਗਾਇਆ ਇਹੀ ਗਾਣਾ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ, ਕਹਿੰਦੇ ਬਹੁਤ ਵਧੀਆ ਹੈ।
ਹੂੰ
ਅਤੇ ਅਸੀਂ ਇਹਨਾਂ ਦਾ ਗਾਣਾ ਰਿਕਾਰਡ ਕਰਨਾ ਵਾ, ਅਤੇ ਫਿਰ ਉਹਨਾਂ ਨੇ ਸਾਨੂੰ ਅਸ਼ਮੀਤ ਅਕੈਡਮੀ ਹੈ ਉੱਥੇ ਬੁਲਾਇਆ ਦੋਨੋਂ ਬੱਚਿਆਂ ਨਾਲ ਮੈਨੂੰ ਵੀ।
ਹੂੰ ਹੂੰ
ਉੱਥੇ ਖੁਦ ਡੀ ਸੀ ਸਰ ਵੀ ਆਏ ਅਤੇ ਨਾਲ ਉਹਨਾਂ ਦੇ ਬੰਟੀ ਬੈਂਸ ਜੀ ਅਤੇ ਉਹਨਾਂ ਦੀ ਟੀਮ ਪੂਰੀ ਆਈ, ਅਤੇ ਉਹਨਾਂ ਨੇ ਫਿਰ ਗਾਣਾ ਲਿਖਿਆ ਅਤੇ ਇਹਨਾਂ ਬੱਚਿਆਂ ਨੂੰ ਦੱਸਿਆ, ਫਿਰ ਇਹ ਦੋਨਾਂ ਨੇ ਮਿਲ ਕੇ ਗਾਣਾ ਰਿਕਾਰਡ ਕੀਤਾ।
ਹੂੰ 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 ਹੂੰ
ਮੈਨੂੰ ਇਹ ਸੀ ਕਿ ਮੈਂ ਤਾਂ ਆਪਣੇ ਆਪ ਨੂੰ ਸਮਝਦਾ ਸੀ ਕਿ ਮੈਂ ਖਤਮ ਹੀ ਹਾਂ ਹੁਣ ਤਾਂ, ਬਟ ਜਦੋਂ ਬੱਚਿਆਂ ਦਾ ਧਿਆਨ ਆਉਂਦਾ ਕਿ ਦੇਖਿਆ ਜਾਏ ਤਾਂ ਕਿ ਬੱਚਿਆਂ ਦੇ ਛੋਟੇ ਆ ਮੇਰੇ, ਇਹਨਾਂ ਨੇ ਕਿਸੇ ਦਾ ਕੀ ਵਿਗਾੜਿਆ ਵਾ, ਅਗਰ ਮੈਨੂੰ ਕੁਛ ਹੋ ਜਾਊਗਾ ਤਾਂ ਬੱਚਿਆਂ ਨੂੰ ਕੌਣ ਪਿੱਛੋਂ ਦੇਖੂਗਾ।
ਹੂੰ ਹੂੰ ਹੂੰ
ਕਹਿੰਦੇ ਆ ਨਾ ਚੰਗੇ ਟਾਈਮ 'ਤੇ ਸਭ ਨਾਲ ਹੁੰਦੇ ਆ, ਮਾੜੇ ਟਾਈਮ 'ਤੇ ਕੋਈ ਨਹੀਂ ਹੁੰਦਾ।
ਹੂੰ ਹੂੰ
ਤਾਂ ਮੇਰੇ ਨਾਲ ਵੀ ਇੱਦਾਂ ਹੀ ਸੀਗਾ, ਤਾਂ ਸਾਰੇ ਦਰਵਾਜ਼ੇ ਬੰਦ ਹੀ ਸੀਗੇ।
ਹੂੰ।
ਜਿਹੜੀ ਮੇਰੀ ਵੱਡੀ ਬੇਟੀ ਭਾਵਨਾ, ਇਹਨੂੰ ਇੱਕ ਅੱਖ ਤੋਂ ਦਿਖਦਾ ਸੀਗਾ, ਬਟ ਜਦੋਂ ਇਹ ਅੱਠ ਸਾਲ ਦੀ ਹੋਈ ਤਾਂ ਉਸ ਤੋਂ ਬਾਅਦ ਉਹ ਅੱਖ ਦੀ ਵੀ ਨਿਗਾਹ ਇਹਦੀ ਚਲੀ ਗਈ।
ਅੱਛਾ। ਹੂੰ। ਫੇਵਰੇਟ ਸਿੰਗਰ ਕੌਣ ਹੈ? ਪਾਪਾ ਤਾਂ ਕਹਿੰਦੇ ਸਤਿੰਦਰ ਸਰਤਾਜ ਜੀ ਉਹਨਾਂ ਨੂੰ ਜ਼ਿਆਦਾ ਸੁਣਦੀਆਂ ਨੇ। ਮਿਲਣਾ ਚਾਹੁੰਦੇ ਹੋ ਕਦੀ ਉਹਨਾਂ ਨੂੰ?
ਹਾਂਜੀ।
ਹਾਂਜੀ।
ਕਿ ਜੇ ਜੇ ਫੋਰ ਐਗਜ਼ਾਮਪਲ ਤੁਹਾਨੂੰ ਮਿਲ ਲੈਣ, ਜੇ ਇਹ ਵੀਡੀਓ ਉਹਨਾਂ ਤੱਕ ਪੁੱਜ ਜੇ?
ਪਹੁੰਚ ਜਾਵੇ ਜੇ ਜਿਵੇਂ ਉਹ ਸਾਡੇ ਨਾਲ ਮਿਲਣ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ, ਕਿਉਂਕਿ ਉਹ ਸਾਡੇ ਫੇਵਰੇਟ ਸਿੰਗਰ ਨੇ।
ਹਾਂ।
ਹਾਂ, ਉਹਨਾਂ ਦੀ ਆਵਾਜ਼ ਸਾਨੂੰ ਬਹੁਤ ਵਧੀਆ ਲੱਗਦੀ।
ਹੂੰ
ਕਿਸੇ ਦੇ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਸੁਣਨ ਦੀ, ਦੇਖਣ ਦੀ ਵੀ, ਤਾਂ ਉਦਾਸ ਨਾ ਹੋਣ।
ਜਿਵੇਂ ਜਿਸ ਨੂੰ ਸੁਣਨ ਦੀ ਜਾਂ ਫਿਰ ਬੋਲਣ ਦੀ ਜਾਂ ਫਿਰ ਦਿਖਣ ਦੀ, ਤਾਂ ਉਹਨੂੰ ਗਲਤ ਉਹ ਉਦਾਸ ਨਾ ਹੋ, ਕਿਉਂਕਿ ਰੱਬ ਨੇ ਉਹਨੂੰ ਉਹਨਾਂ ਨੂੰ ਵੀ ਕੋਈ ਨਾ ਕੋਈ ਤਾਂ ਗੁਣ ਦਿੱਤਾ ਹੁੰਦਾ ਆ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਵੇਖੋ Daily Post Punjabi. ਅੱਜ ਤੁਹਾਡੀ ਮੁਲਾਕਾਤ ਅਜਿਹੇ ਪਰਿਵਾਰ ਦੇ ਨਾਲ, ਅਜਿਹੀਆਂ ਦੋ ਭੈਣਾਂ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਹੜੀਆਂ ਸ਼ਾਇਦ ਆਪਣੀਆਂ ਅੱਖਾਂ ਤੋਂ ਤਾਂ ਨਹੀਂ ਦੇਖ ਸਕਦੀਆਂ, ਪਰ ਉਹਨਾਂ ਨੂੰ ਦਿਲ ਦੀਆਂ ਅੱਖਾਂ ਤੋਂ ਇਹ ਦੁਨੀਆ ਬੇਹੱਦ ਖੂਬਸੂਰਤ ਲੱਗਦੀ ਹੈ।
ਤੇ ਉਹ ਇਸ ਖੂਬਸੂਰਤ ਦੁਨੀਆ ਨੂੰ ਆਪਣੇ ਬੋਲਾਂ ਰਾਹੀਂ, ਆਪਣੇ ਗਾਣਿਆਂ ਰਾਹੀਂ ਬਿਆਨ ਕਰਦੀਆਂ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਭਾਵਨਾ ਮਿੱਤਲ ਹੁਣਾਂ ਦਾ ਔਰ ਪਲਕ ਮਿੱਤਲ ਹੁਣਾਂ ਦਾ। ਤਾਂ ਉਹਨਾਂ ਦੇ ਫਾਦਰ ਵੀ ਅੱਜ ਸਾਡੇ ਨਾਲ ਮੌਜੂਦ ਨੇ, ਬਹੁਤ ਖੂਬਸੂਰਤ ਗੱਲਾਂ ਕਰਾਂਗੇ। ਔਰ ਸਭ ਤੋਂ ਪਿਆਰੀ ਚੀਜ਼ ਇਹ ਕਿ ਬੀਤੇ ਦਿਨ ਇਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ Viral ਹੋਈ ਸੀ ਔਰ ਵੀਡੀਓ ਦੇ ਵਿੱਚ ਬੱਚੀ ਨੇ ਜੋ ਗਾਣਾ ਗਾ ਕੇ ਦਿਲ ਜਿੱਤਿਆ ਉਹ ਤਾਂ ਹੈ ਹੀ ਹੈ, ਪਰ ਇੰਨੇ ਖੂਬਸੂਰਤ ਤਰੀਕੇ ਦੇ ਨਾਲ, ਔਰ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਸ਼ਾਇਦ ਇੱਕ ਪਿਤਾ ਦੇ ਲਈ ਬਹੁਤ ਔਖਾ ਹੋ ਜਾਂਦਾ ਹੈ, ਪਰ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Daily Post Punjabi ਦੇ ਉੱਤੇ। ਜਦੋਂ ਤੁਸੀਂ ਆਪਣੀਆਂ ਬੱਚੀਆਂ ਨੂੰ ਇੰਜ ਗਾਉਂਦੇ ਹੋਏ ਦੇਖਦੇ ਹੋ ਤਾਂ ਕਿਵੇਂ ਦਾ ਤੁਹਾਨੂੰ ਲੱਗਦਾ ਫਿਰ?
ਬਹੁਤ ਵਧੀਆ ਲੱਗਦਾ ਮੈਨੂੰ, ਮੇਰੀਆਂ ਬੱਚੀਆਂ ਚਾਹੇ ਦੇਖ ਨਹੀਂ ਸਕਦੀਆਂ ਪਰ ਫਿਰ ਵੀ ਅੱਜ ਦੁਨੀਆ ਦੇ ਵਿੱਚ ਮੇਰਾ ਨਾਮ ਰੋਸ਼ਨ ਕਰਦੀਆਂ ਪਈਆਂ ਨੇ, ਤਾਂ ਮਤਲਬ ਉਹਦੇ ਨਾਲ ਮੈਨੂੰ ਕਾਫੀ ਖੁਸ਼ ਹਾਂ ਮੈਂ।
ਹੂੰ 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 ਜਦੋਂ ਤੁਹਾਡੀ ਵਾਈਫ ਦੀ ਡੈਥ ਹੋ ਗਈ ਇੱਕ ਐਕਸੀਡੈਂਟ ਦੇ ਵਿੱਚ, ਤੁਸੀਂ ਉਹਨਾਂ ਨੂੰ ਗਵਾ ਲਿਆ ਹੈ ਨਾ, ਉਸ ਤੋਂ ਬਾਅਦ ਔਖਾ ਨਹੀਂ ਲੱਗਾ ਕਿ ਮੈਂ ਇੱਕ ਤਾਂ ਧੀਆਂ ਉੱਪਰੋਂ ਦੇਖ ਨਹੀਂ ਸਕਦੀਆਂ, ਮੈਂ ਕਿਵੇਂ ਪਾਲਾਂਗਾ ਉਹਨਾਂ ਨੂੰ?
ਇੱਕ ਵਾਰ ਤਾਂ ਹੋਇਆ, ਕਿਉਂਕਿ ਬੱਚੇ ਅੱਜ ਕੱਲ੍ਹ ਚੰਗੇ ਭਲੇ ਹੋਣ ਤਾਂ ਬਹੁਤ ਵਧੀਆ।
ਹੂੰ
ਹੁਣ ਮੇਰੀ ਬੱ ਦੋਨੇ ਬੱਚੀਆਂ ਦਿਖਦਾ ਨਹੀਂ, ਫਿਰ ਵੀ ਅਸੀਂ ਦੋਨੇ, ਮੇਰੀ ਵਾਈਫ ਔਰ ਮੈਂ ਮਿਲ ਕੇ ਸਾਂਭਦੇ ਸੀਗੇ।
ਹੂੰ ਹੂੰ
ਪਰ ਜਦੋਂ ਵਾਈਫ ਵੀ ਚਲੀ ਗਈ ਤਾਂ ਇੱਕ ਵਾਰ ਤਾਂ ਲੱਗਿਆ ਕਿ ਨਹੀਂ, ਸਭ ਖਤਮ ਹੈ।
ਹੂੰ ਹੂੰ
ਬਟ ਕਹਿੰਦੇ ਆ ਨਾ ਕਿ ਉੱਪਰ ਰੱਬ ਬੈਠਾ, ਉਹ ਦੇਖਦਾ। ਜਦੋਂ ਕਹਿੰਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਰੱਬ ਕੋਈ ਨਾ ਕੋਈ ਦਰਵਾਜ਼ਾ ਤਾਂ ਖੋਲ੍ਹ ਹੀ ਦਿੰਦਾ ਵਾ।
ਹੂੰ ਹੂੰ
ਤਾਂ ਉਸ ਟਾਈਮ ਮਨ 'ਚ ਆਇਆ ਕਿ ਚਲੋ ਅਗਰ ਮੈਂ ਸਭ ਕੁਝ ਖਤਮ ਕਰ ਵੀ ਲਿਆ ਤਾਂ ਮੇਰੀ ਬੱਚਿਆਂ ਨੂੰ ਕੱਲ੍ਹ ਨੂੰ ਕੌਣ ਦੇਖੂਗਾ?
ਹੂੰ
ਤਾਂ ਫਿਰ ਮੈਂ ਹੌਲੀ ਹੌਲੀ ਆਪਣੇ ਆਪ ਨੂੰ ਸੰਭਾਲਿਆ, ਫਿਰ ਆਪਣੇ ਬੱਚਿਆਂ ਨੂੰ ਸਾਂਭਿਆ।
ਹੂੰ
ਤਾਂ ਅੱਜ ਬਹੁਤ ਵਧੀਆ, ਚਲੋ ਮੇਰੀ ਮਿਹਨਤ ਹੈ, ਮੇਰੀ ਬੱਚਿਆਂ ਦੀ ਮਿਹਨਤ ਹੈ, ਤਾਂ ਉਹਦਾ ਫਲ ਵੀ ਮੇਰੇ ਬੱਚਿਆਂ ਨੂੰ ਮਿਲਦਾ ਪਿਆ।
ਹੂੰ ਹੂੰ ਪਹਿਲਾਂ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ ਤੁਸੀਂ ਔਰ ਤੁਸੀਂ ਕਦੋਂ ਤੋਂ ਗਾਣਾ ਸਟਾਰਟ ਕੀਤਾ, ਜਾਂ ਜਦੋਂ ਤੁਸੀਂ ਗਾਉਂਦੇ ਹੋ ਤੁਸੀਂ ਕੀ ਫੀਲ ਕਰਦੇ ਹੋ?
ਮੈਂ ਥਰਡ ਕਲਾਸ 'ਚ ਪੜ੍ਹਦੀ ਹਾਂ ਅਤੇ ਮੈਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਕ ਸੀ।
ਹੂੰ
ਟੀ ਵੀ ਤੋਂ ਸੁਣ ਸੁਣ ਕੇ ਮੈਂ ਗਾਉਂਦੀ ਰਹਿੰਦੀ ਸੀ।
ਅੱਛਾ,
ਜਦੋਂ ਮੈਂ ਗਾਉਂਦੀ ਹਾਂ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ।
ਤੇ ਅੱਗੇ ਤੁਸੀਂ ਮਤਲਬ ਜਿੱਦਾਂ ਕਹਿ ਲਓ ਹੁਣ ਆਪਾਂ ਤਾਂ ਛੋਟੇ ਹੁੰਦੇ ਤੋਂ ਸੁਪਨਾ ਦੇਖਦੇ ਹਾਂ ਕਿ ਮੈਂ ਡਾਕਟਰ ਬਣੂੰਗੀ, ਟੀਚਰ ਬਣੂੰਗੀ, ਪਲਕ ਕੀ ਬਣਨਾ ਚਾਹੁੰਦੀ ਹੈ ਵੱਡੇ ਹੋ ਕੇ?
ਸਿੰਗਰ।
ਸਿੰਗਰ ਬਣਨਾ ਚਾਹੁੰਦੇ ਹੋ, ਮਤਲਬ ਇਸੇ ਵਿੱਚ ਤੁਸੀਂ ਸਟੱਡੀ ਕਰਨਾ ਚਾਹੁੰਦੇ ਹੋ ਅੱਗੇ?
ਹਾਂਜੀ।
ਤੇ ਭਾਵਨਾ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ ਤੁਸੀਂ?
ਮੈਂ ਫੋਰਥ ਕਲਾਸ ਵਿੱਚ ਪੜ੍ਹਦੀ ਹਾਂ।
ਜਦੋਂ ਤੁਸੀਂ ਆਪਣੀ ਸਿਸਟਰ ਦੇ ਨਾਲ ਗਾਉਂਦੇ ਹੋ ਕਿੱਦਾਂ ਦਾ ਲੱਗਦਾ ਫਿਰ?
ਬਹੁਤ ਵਧੀਆ ਲੱਗਦਾ ਸਾਨੂੰ ਆਪਣੀ ਆਵਾਜ਼ ਤਾਂ ਚਲੋ ਵਧੀਆ ਲੱਗਦੀ ਹੈ, ਕਿਸੇ ਹੋਰ ਨੂੰ ਵੀ ਸੁਣਾਉਣਾ ਸਾਨੂੰ ਬਹੁਤ ਵਧੀਆ ਲੱਗਦਾ।
ਹਾਂ, ਅੱਛਾ, ਤੁਸੀਂ ਦੋਨੋਂ ਜਣੇ ਸਾਨੂੰ ਕੁਝ ਸੁਣਾ ਸਕਦੇ ਹੋ?
ਹਾਂਜੀ।
ਹਾਂਜੀ।
ਮਿਲ ਕੇ ਜੇ ਸੁਣਾ ਦਿਓ ਇਕੱਠਾ।
ਹਾਂਜੀ ਹਾਂਜੀ।
ਹਾਂਜੀ।
ਕੀ ਸੁਣਾਓਗੇ?
ਗਾਣਾ ਸੌਂਗ ਹੈ।
ਇਹ ਗਾਣਾ ਹੈ।
ਕਿਹੜੇ ਵਾਲਾ?
ਸੋਨੇ ਦਾ ਚੁਬਾਰਾ।
ਬਾ ਸੋਨੇ ਦਾ।
ਅੱਛਾ, ਜਿਹੜੀ ਵੀਡੀਓ Viral ਹੋਈ ਸੀ,
ਹਾਂਜੀ।
ਹਾਂਜੀ।
ਹਾਂ ਉਹ ਜ਼ਰੂਰ ਸੁਣਾਓ।
ਸੋਨੇ।
ਸੋਨੇ ਦਾ ਚੁਬਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ, ਸੋਨੇ ਦਾ ਚਵਾਰਾ ਤੇ ਰੰਗੀਨ ਵਾਰੀਆਂ ਦਾ ਕੋਈ ਕੀ ਕਰੂਗਾ। ਤੇਰੀਆਂ ਅੱਖਾਂ ਦੇ ਵਿੱਚ ਤੱਕ ਲਾਵਾਂਗੇ ਜਦੋਂ ਜੀ ਕਰੂਗਾ। ਸੋਨੇ ਦਾ ਚਵਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ। ਸੂਈ ਵਿੱਚ ਧਾਗੇ ਨੂੰ ਪਰੋਈ ਬੈਠੀ ਕਦੋਂ ਦੀ, ਕੂਚ ਕੂਚ ਅੱਡੀਆਂ ਨੂੰ ਧੋਈ ਬੈਠੀ ਕਦੋਂ ਦੀ। ਸੂਈ ਵਿੱਚ ਧਾਗੇ ਨੂੰ ਪਰੋਈ ਬੈਠੀ ਕਦੋਂ ਦੀ, ਕੂਚ ਕੂਚ ਅੱਡੀਆਂ ਨੂੰ ਧੋਈ ਬੈਠੀ ਕਦੋਂ ਦੀ। ਆਪਾਂ ਕੱਚੀ ਮਿੱਟੀ ਦਾ ਵੇ ਇੱਕ ਮਹਿਲ ਪਾਵਾਂਗੇ, ਦੋਵੇਂ ਪੈਲ ਪਾਵਾਂਗੇ, ਰੱਬ ਨੀ ਤਰੂਗਾ। ਸੋਨੇ ਦਾ ਚਵਾਰਾ ਤੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ।
ਤੁਹਾਨੂੰ ਪਾਪਾ ਨੇ ਦੱਸਿਆ ਕਿ ਤੁਹਾਡੀ ਇਹ ਵਾਲੀ ਵੀਡੀਓ ਬੜੀ Viral ਹੋਈ?
ਹਾਂਜੀ।
ਤੇ ਤੁਹਾਨੂੰ ਪਤਾ ਤੁਸੀਂ ਉਹ ਗਾਣਾ ਕਿਹਨੂੰ ਸੁਣਾਇਆ ਸੀ ਸਕੂਲ ਵਿੱਚ?
ਹਾਂਜੀ।
ਕਿਹਨੂੰ?
ਡੀ ਸੀ
ਕਿਵੇਂ ਦਾ ਲੱਗਿਆ ਜਦੋਂ ਤੁਸੀਂ ਉਹਨਾਂ ਨੂੰ ਮਿਲੇ?
ਬਹੁਤ ਖੁਸ਼ੀ ਹੋਈ। ਉਹਨਾਂ ਨੇ ਮਤਲਬ ਮੈਨੂੰ ਉਹ ਮੇਰੀ ਕਲਾਸ 'ਚ ਆਏ ਸੀ, ਅਸੀਂ ਅਲੱਗ-ਅਲੱਗ ਕਲਾਸ 'ਚ ਬੈਠਦੇ ਮੈਂ ਅਤੇ ਮੇਰੀ ਸਿਸਟਰ, ਤਾਂ ਉਹ ਮੇਰੀ ਕਲਾਸ 'ਚ ਆਏ ਸੀ ਅਤੇ ਉਹਨਾਂ ਨੇ ਮਤਲਬ ਸਾਡਾ ਮੇਰਾ ਨਾਮ ਪੁੱਛਿਆ ਅਤੇ ਸਬਜੈਕਟ ਫੇਵਰੇਟ ਪੁੱਛਿਆ ਅਤੇ ਮੈਮ ਨੇ ਦੱਸਿਆ, ਸਕੂਲ ਟੀਚਰਸ ਨੇ ਦੱਸਿਆ ਕਿ ਮੈਂ ਗਾਉਂਦੀ ਵੀ ਹਾਂ।
ਹੂੰ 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 ਹੂੰ
ਉਹਨਾਂ ਨੇ ਫਿਰ ਮੈਨੂੰ ਗਾਣ ਨੂੰ ਕਿਹਾ। ਜਦੋਂ ਮੈਂ ਗਾਇਆ ਇਹੀ ਗਾਣਾ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ, ਕਹਿੰਦੇ ਬਹੁਤ ਵਧੀਆ ਹੈ।
ਹੂੰ ਓਕੇ ਸਰ, ਜਦੋਂ ਇਹ ਸਾਰੀ ਵੀਡੀਓ Viral ਹੁੰਦੀ ਹੈ, ਹੈ ਨਾ, ਫਿਰ ਤੁਹਾਨੂੰ ਤੁਹਾਡਾ ਸਬੱਬ ਬਣਿਆ ਡੀਸੀ ਸਾਹਿਬ ਨਾਲ ਮੁਲਾਕਾਤ ਕਰਨ ਦਾ ਕੋਈ?
ਹਾਂਜੀ, ਉਸ ਤੋਂ ਬਾਅਦ ਉਹਨਾਂ ਦਾ ਕੁਝ ਦੋ ਤਿੰਨ ਦਿਨ ਬਾਅਦ ਫੋਨ ਆਇਆ ਸੀਗਾ ਅਤੇ ਉਹ ਕਹਿੰਦੇ ਉਹਨਾਂ ਦੇ ਮਤਲਬ ਡੀ ਸੀ ਸਰ ਦੇ ਜਿਹੜੇ ਪੀ ਏ ਨੇ ਉਹਨਾਂ ਦਾ ਫੋਨ ਆਇਆ ਸੀਗਾ ਅਤੇ ਉਹ ਕਹਿੰਦੇ ਜੀ ਮਤਲਬ ਡੀ ਸੀ ਸਰ ਨੂੰ ਤੁਹਾਡੀ ਬੱਚਿਆਂ ਦਾ ਆਵਾਜ਼ ਬਹੁਤ ਵਧੀਆ ਲੱਗੀ ਅਤੇ ਅਸੀਂ ਇਹਨਾਂ ਦਾ ਗਾਣਾ ਰਿਕਾਰਡ ਕਰਨਾ ਵਾ।
ਹੂੰ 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 ਹੂੰ
ਅਤੇ ਫਿਰ ਉਹਨਾਂ ਨੇ ਸਾਨੂੰ ਅਸ਼ਮੀਤ ਅਕੈਡਮੀ ਹੈ ਉੱਥੇ ਬੁਲਾਇਆ ਦੋਨੋਂ ਬੱਚਿਆਂ ਨਾਲ ਮੈਨੂੰ ਵੀ।
ਹੂੰ
ਉੱਥੇ ਖੁਦ ਡੀ ਸੀ ਸਰ ਵੀ ਆਏ ਅਤੇ ਨਾਲ ਉਹਨਾਂ ਦੇ ਬੰਟੀ ਬੈਂਸ ਜੀ ਅਤੇ ਉਹਨਾਂ ਦੀ ਟੀਮ ਪੂਰੀ ਆਈ ਅਤੇ ਉਹਨਾਂ ਨੇ ਫਿਰ ਗਾਣਾ ਲਿਖਿਆ ਅਤੇ ਇਹਨਾਂ ਬੱਚਿਆਂ ਨੂੰ ਦੱਸਿਆ, ਫਿਰ ਇਹ ਦੋਨਾਂ ਨੇ ਮਿਲ ਕੇ ਗਾਣਾ ਰਿਕਾਰਡ ਕੀਤਾ ਅਤੇ ਉਹ ਗਾਣਾ ਫਿਰ ਡੀ ਸੀ ਸਰ ਕਹਿੰਦੇ ਸੀ ਮੈਂ ਕੋਸ਼ਿਸ਼ ਹੈ ਕਿ ਛੱਬੀ ਜਨਵਰੀ ਤੱਕ ਖੁਦ ਰਿਲੀਜ਼ ਕਰੂੰਗਾ।
ਹੂੰ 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 ਅੱਛਾ, ਛੱਬੀ ਜਨਵਰੀ ਤੇ ਰਿਲੀਜ਼ ਕਰਨ ਦੀ ਹੈ ਨਾ ਉਹਨਾਂ ਦੀ ਉਹ ਹੈ।
ਹਾਂਜੀ।
ਸੋ ਜਦੋਂ ਤੁਸੀਂ ਉਹਨਾਂ ਨਾਲ ਮੁਲਾਕਾਤ ਕੀਤੀ ਇੱਕ ਵਾਰੀ, ਤਾਂ ਉਹ ਜੋ ਪਿੱਛੇ ਜੋ ਕੁਝ ਹੋਇਆ ਵੀਹ ਸੌ ਇੱਕੀ ਤੁਸੀਂ ਆਪਣੀ ਵਾਈਫ ਨੂੰ ਗਵਾਇਆ, ਜਾਂ ਤੁਸੀਂ ਇਹ ਸੋਚ ਰਹੇ ਸੀ ਕਿ ਮੈਂ ਆਪਣੇ ਬੱਚੇ ਕਿਵੇਂ ਪਾਲੂੰਗਾ, ਇੱਕ ਟਾਈਮ 'ਚ ਉਹ ਸਾਰੀ ਚੀਜ਼ ਮਿਟਦੀ ਹੋਈ ਨਜ਼ਰ ਆਈ ਕਿ ਹਾਂ ਠੀਕ ਹੈ, ਮਤਲਬ ਮੈਂ ਅੱਗੇ ਕਰ ਸਕਦਾ ਜਾਂ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਕਰ ਸਕਦਾ?
ਹਾਂਜੀ, ਮੈਂ ਮਤਲਬ ਮੈਨੂੰ ਇਹ ਸੀ ਕਿ ਮੈਂ ਤਾਂ ਆਪਣੇ ਆਪ ਨੂੰ ਸਮਝਦਾ ਸੀ ਕਿ ਮੈਂ ਖਤਮ ਹੀ ਹਾਂ ਹੁਣ ਤਾਂ, ਬਟ ਜਦੋਂ ਬੱਚਿਆਂ ਦਾ ਧਿਆਨ ਆਉਂਦਾ ਕਿ ਦੇਖਿਆ ਜਾਏ ਤਾਂ ਕਿ ਬੱਚਿਆਂ ਦੇ ਛੋਟੇ ਆ ਮੇਰੇ, ਇਹਨਾਂ ਨੇ ਕਿਸੇ ਦਾ ਕੀ ਵਿਗਾੜਿਆ ਵਾ, ਅਗਰ ਮੈਨੂੰ ਕੁਛ ਹੋ ਜਾਊਗਾ ਤਾਂ ਬੱਚਿਆਂ ਨੂੰ ਕੌਣ ਪਿੱਛੋਂ ਦੇਖੂਗਾ।
ਹੂੰ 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 ਹੂੰ
ਤਾਂ ਬੱਚਿਆਂ ਨੂੰ ਸਟੈਂਡ ਕਰਨ ਲਈ ਫਿਰ ਮੈਂ ਵੀ ਆਪਣੇ ਆਪ ਨੂੰ ਸਟੈਂਡ ਕੀਤਾ ਅਤੇ ਬੱਚਿਆਂ ਨੂੰ ਅੱਗੇ ਮੈਂ ਕਿਹਾ ਮਿਹਨਤ ਕਰੋ ਤੁਸੀਂ, ਕੋਈ ਗੱਲ ਨਹੀਂ, ਰੱਬ ਬੈਠਾ ਵਾ, ਜੋ ਹੋ ਗਿਆ ਸੋ ਹੋ ਗਿਆ, ਹੁਣ ਅੱਗੇ ਦੇਖਦੇ ਹਾਂ, ਰੱਬ ਕੋ ਮਿਹਨਤ ਦਾ ਕਦੀ ਦਾ ਫਲ ਦਊਗਾ ਸਾਨੂੰ।
ਹੂੰ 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 ਅਸੀਂ ਅਕਸਰ ਲੋਕਾਂ ਨੂੰ ਨਾ ਇਹ ਕਹਿੰਦੇ ਹੋਏ ਸੁਣਿਆ ਕਿ ਕੱਲੀ ਮਾਂ ਜਿਹੜੀ ਉਹ ਆਪਣੇ ਬੱਚਿਆਂ ਨੂੰ ਪਾਲ ਲੈਂਦੀ ਹੈ, ਕੱਲਾ ਪਿਓ ਆਪਣੇ ਬੱਚਿਆਂ ਨੂੰ ਨਹੀਂ ਕਦੀ ਪਾਲ ਸਕਦਾ। ਰਿਸ਼ਤੇਦਾਰ ਕੀ ਸੋਚਦੇ ਸੀ ਉਸ ਵਕਤ?
ਕੋਈ ਕਹਿੰਦੇ ਆ ਨਾ, ਚੰਗੇ ਟਾਈਮ 'ਤੇ ਸਭ ਨਾਲ ਹੁੰਦੇ ਆ, ਮਾੜੇ ਟਾਈਮ 'ਤੇ ਕੋਈ ਨਹੀਂ ਹੁੰਦਾ।
ਹੂੰ ਹੂੰ
ਤਾਂ ਮੇਰੇ ਨਾਲ ਵੀ ਇੱਦਾਂ ਹੀ ਸੀਗਾ, ਤਾਂ ਸਾਰੇ ਦਰਵਾਜ਼ੇ ਬੰਦ ਹੀ ਸੀਗੇ ਅਤੇ ਕੋਈ ਨਹੀਂ ਸੀ।
ਹੂੰ ਹੂੰ
ਬਟ ਚਲੋ ਬਾਕੀ ਰੱਬ ਨੇ ਥੋੜ੍ਹੀ ਕੀਤੀ ਸਾਡੇ ਨਾਲ ਅਤੇ ਠੀਕ ਹੈ, ਮਿਹਨਤ ਮੈਂ ਵੀ ਕੀਤੀ, ਤਾਂ ਹੁਣ ਅੱਗੇ ਅੱਗੇ ਵੱਧ ਰਹੇ ਆ, ਤਾਂ ਲੱਗਦਾ ਵਾ ਚਲੋ ਕੋਈ ਨਹੀਂ, ਜੋ ਹੋਊਗਾ ਦੇਖੀ ਜਾਊ।
ਹੂੰ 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 ਕੀ ਸੋਚਦੇ ਹੋ? ਅ- ਅ- ਅਕਸਰ ਮਾਪਿਓ ਤਾਂ ਆਪਣੀ ਬੱਚਿਆਂ ਵਾਸਤੇ ਵਧੀਆ ਹੀ ਸੋਚਦੇ, ਫਾਦਰ ਦਾ ਇੱਕ ਅਲੱਗ ਬੌਂਡ ਆਪਣੀ ਧੀ ਦੇ ਨਾਲ ਵਧੀਆ ਹੁੰਦਾ। ਤੁਹਾਡੇ ਕੋਲ ਦੋ ਧੀਆਂ ਨੇ, ਸੋ ਆਪਣੀਆਂ ਧੀਆਂ ਲਈ ਕੀ ਸੋਚਦੇ ਹੋ ਤੁਸੀਂ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਇਹਨਾਂ ਦੋਨਾਂ ਨੂੰ ਕਦੀ ਲੜਕੀ ਤਾਂ ਸਮਝਿਆ ਹੀ ਨਹੀਂ, ਮੈਂ ਮੁੰਡਿਆਂ ਤੋਂ ਉੱਤੇ ਹੀ ਸਮਝਦਾ ਹਮੇਸ਼ਾ ਇਹਨਾਂ ਨੂੰ।
ਹੂੰ ਹੂੰ
ਠੀਕ ਹੈ, ਰੱਬ ਨੇ ਅੱਖਾਂ ਨਹੀਂ ਦਿੱਤੀਆਂ, ਕੋਈ ਗੱਲ ਨਹੀਂ, ਪਰ ਇਹਨਾਂ 'ਚ ਗੁਣ ਕਾਫੀ ਨੇ।
ਹੂੰ
ਤਾਂ ਮੈਂ ਇਹਨਾਂ ਨੂੰ ਹਮੇਸ਼ਾ ਇਹੀ ਕਹਿੰਦਾ ਕਿ ਤੁਸੀਂ ਮਿਹਨਤ ਕਰੋ ਆਪਣੀ ਵਧੀਆ, ਅਤੇ ਕੋਈ ਨਾ ਕੋਈ ਨਾ ਰੱਬ ਰਸਤਾ ਦਿਖਾਊਗਾ ਹੀ ਦਿਖਾਊਗਾ।
ਹੂੰ ਹੂੰ
ਤਾਂ ਇਸ ਕਰਕੇ ਮੈਂ ਇਹਨਾਂ ਨੂੰ ਕਦੀ ਮੁੰਡਿਆਂ ਤੋਂ ਘੱਟ ਨਹੀਂ ਸਮਝਿਆ। ਇਹਨਾਂ ਨੂੰ ਕਹਿੰਦਾ ਰੱਜ ਕੇ ਤੁਸੀਂ ਪੜ੍ਹਾਈ ਕਰੋ, ਬਾਕੀ ਕੋਈ ਵੀ ਚੀਜ਼ ਲੋੜ ਹੈ ਮੈਨੂੰ ਦੱਸੋ, ਮੈਂ ਹੈਗਾ ਤੁਹਾਡੇ ਨਾਲ, ਮੈਂ ਹਮੇਸ਼ਾ ਤੁਹਾਡੇ ਸਾਥ ਖੜ੍ਹਾ ਵਾਂ।
ਹੂੰ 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 ਇਹ ਫਿਰ ਮੈਨੇਜ ਕਿੱਦਾਂ ਕਰਦੇ ਹੋ? ਕਿਉਂਕਿ ਵਾਈਫ ਨਹੀਂ ਹੈ ਘਰੇ, ਤੁਸੀਂ ਆਪਣੀ ਜੌਬ ਤੇ ਚਲੇ ਜਾਂਦੇ ਹੋ, ਫਿਰ ਬ- ਪਿੱਛੇ ਬੱਚਿਆਂ ਨੂੰ ਕਿਵੇਂ ਮੈਨੇਜ ਕਰਦੇ ਹੋ?
ਇਹ ਬੱਚੇ ਬਲਾਈਂਡ ਸਕੂਲ ਬਰੇਲ ਭਵਨ ਪੜ੍ਹਦੇ ਜਮਾਲਪੁਰ ਲੁਧਿਆਣੇ, ਅਤੇ ਉੱਥੇ ਫਿਰ ਇਹ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਉੱਥੇ ਹੀ ਰਹਿੰਦੇ ਨੇ।
ਹੂੰ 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 ਹੂੰ
ਉੱਥੇ ਨਾਲ ਹੋਸਟਲ ਹੈ ਅਤੇ ਹੋਸਟਲ 'ਚ ਹੀ ਰਹਿੰਦੇ ਨੇ ਰਾਤ ਨੂੰ ਵੀ, ਅਤੇ ਸ਼ਨੀਵਾਰ ਨੂੰ ਇਹਨਾਂ ਦੀ ਛੁੱਟੀ ਹੁੰਦੀ, ਤਾਂ ਇਹਨਾਂ ਨੂੰ ਸ਼ੁੱਕਰਵਾਰ ਨੂੰ ਸ਼ਾਮ ਨੂੰ ਮੈਂ ਆਪਣੇ ਕੋਲ ਲਿਆਉਂਦਾ ਵਾ, ਅਤੇ ਸ਼ਨੀਵਾਰ ਐਤਵਾਰ ਫਿਰ ਦੋ ਦਿਨ ਮੇਰੇ ਕੋਲ ਹੁੰਦੀ ਹੈ, ਮੈਂ ਇਹਨਾਂ ਦੀ ਦੇਖਭਾਲ ਕਰਦਾ।
ਹੂੰ ਅੱਛਾ, ਫਿਰ ਮੰਡੇ ਨੂੰ ਦੁਬਾਰਾ ਤੁਸੀਂ ਸਕੂਲ ਛੱਡ ਆਉਂਦੇ ਹੋ?
ਹਾਂਜੀ, ਮੰਡੇ ਨੂੰ ਸਵੇਰੇ ਫੇਰ ਸਕੂਲ ਚਲ ਜਾਂਦੀ ਹੈ।
ਹਮ, ਜਿੱਦਾਂ ਮਿਊਜ਼ਿਕ ਦੇ ਵਿੱਚ ਆਪਣਾ ਕਰੀਅਰ ਅੱਗੇ ਉਹ ਕਰਨਾ ਚਾਹੁੰਦੇ, ਸੋ ਉਹ ਉਹਦੇ ਉਹਦੇ ਰਿਗਾਰਡਿੰਗ ਤੁਸੀਂ ਕਿਸੇ ਦੇ ਨਾਲ ਕੋਈ ਗੱਲਬਾਤ ਕੀਤੀ, ਜਿੱਦਾਂ ਇਹ ਕਹਿੰਦੇ ਕਿ ਅਸੀਂ ਮਿਊਜ਼ਿਕ ਦੇ ਵਿੱਚ ਅੱਗੇ ਜਾਣਾ ਚਾਹੁੰਦੇ ਹਾਂ?
ਹਾਂਜੀ, ਇੱਕ ਤਾਂ ਇਹਨਾਂ ਦੇ ਸਕੂਲ ਹੀ ਮਤਲਬ ਮਿਊਜ਼ਿਕ ਦਾ ਪੀਰੀਅਡ ਲੱਗਦਾ ਵਾ ਅਤੇ ਉੱਥੇ ਮਿਊਜ਼ਿਕ ਸਿੱਖਦੀਆਂ ਨੇ, ਅਤੇ ਉਸ ਤੋਂ ਇਲਾਵਾ ਹੁਣ ਜਿਵੇਂ ਡੀ ਸੀ ਸਰ ਨਾਲ ਸਾਡੀ ਗੱਲਬਾਤ ਹੋਈ ਸੀਗੀ, ਤਾਂ ਡੀ ਸੀ ਸਰ ਖੁਦ ਕਹਿੰਦੇ ਸੀ ਕਿ ਇਹਨਾਂ ਬੱਚਿਆਂ ਨੂੰ ਅਸੀਂ ਮਤਲਬ ਇਸ਼ ਇਸ਼ਮੀਤ ਅਕੈਡਮੀ ਦੇ ਵਿੱਚ ਹੀ ਰੋਜ਼ ਭੇਜਣਾ ਵਾ।
ਹੂੰ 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 ਹੂੰ
ਤਾਂ ਉਹ ਕਹਿੰਦੇ ਸੀ ਅਸੀਂ ਵੈਨ ਵਗੈਰਾ ਲਗਾਵਾਂਗੇ, ਤਾਂ ਇਹਨਾਂ ਨੂੰ ਉੱਥੇ ਫਿਰ ਅੱਗੇ ਦੀ ਅੱਗੇ ਵਧਾਵਾਂਗੇ ਨਾਲ ਨਾਲ।
ਹੂੰ ਹੂੰ ਜਦੋਂ ਵੀਹ ਸੌ ਇੱਕੀ ਦੇ ਵਿੱਚ ਉਹ ਸਾਰਾ ਇਨਸੀਡੈਂਟ ਵਾਪਰਿਆ ਹੈ ਨਾ, ਜਾਂ ਤੁਸੀਂ ਉਹ ਦੱਸਦੇ ਹੋਏ ਜਿੱਦਾਂ ਮਤਲਬ ਅਸੀਂ ਓਬਵੀਅਸ ਹੈ ਜਦੋਂ ਉਹ ਟਾਈਮ ਯਾਦ ਕਰਦੇ ਹਾਂ, ਅ, ਕੀ ਲੱਗਦਾ ਸੀ ਉਦੋਂ ਕਿ ਵੀ ਬਸ ਖਤਮ ਹੋ ਗਿਆ ਇੱਕ ਪਰਿਵਾਰ?
ਦੇਖੋ ਜੀ, ਜੋ ਹੋਇਆ ਮੇਰੇ ਨਾਲ ਉਹ ਚੀਜ਼ ਭੁੱਲੀ ਤਾਂ ਜਾ ਨਹੀਂ ਸਕਦੀ।
ਹੂੰ
ਤਾਂ ਅੱਜ ਵੀ ਸੋਚਦਾ ਤਾਂ ਉਹ ਚੀਜ਼ਾਂ ਜੋ ਸਾਹਮਣੇ ਆਉਂਦੀਆਂ ਅੱਖਾਂ ਦੇ, ਤਾਂ ਕੁਛ ਨਹੀਂ ਬੋਲਿਆ ਜਾਂਦਾ, ਚੁੱਪ ਹੋ ਜਾਂਦਾ।
ਹੂੰ ਹੂੰ
ਬਟ ਕੀ ਕਰ ਸਕਦੇ ਹਾਂ ਹੁਣ, ਜੋ ਲਿਖੀ ਉਹ ਤਾਂ ਹੋਣੀ ਹੋਣੀ ਸੀ।
ਹੂੰ
ਫਿਰ ਦੂਸਰੇ ਪਾਸੇ ਜਦੋਂ ਮੈਂ ਆਪਣੇ ਬੱਚਿਆਂ ਵੱਲ ਦੇਖਦਾ ਮੈਂ, ਫਿਰ ਸਭ ਕੁਝ ਭੁੱਲ ਜਾਈਦਾ ਕਿ ਕੋਈ ਗੱਲ ਨਹੀਂ, ਮੇਰੇ ਦੋ ਬੱਚੇ ਹੈਗੇ ਆ, ਠੀਕ ਹੈ, ਮੇਰੇ ਕੋਲ ਨੇ, ਇਹ ਚੱਲਣਗੇ ਮੇਰੇ ਨਾਲ ਬਰਾਬਰ।
ਹੂੰ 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 ਤੁਸੀਂ ਉਹ ਵੀ ਦੱਸ ਰਹੇ ਸੀ ਕਿ ਤੁਹਾਡੀ ਬੇਟੀ ਜਿਹੜੀ ਹੈ ਉਹ ਤਾਂ ਇੱਕ ਤਰੀਕੇ ਨਾਲ ਭਾਵਨਾ ਮੌਤ ਦੇ ਮੂੰਹ ਦੇ ਵਿੱਚੋਂ ਹੀ ਨਿਕਲ ਕੇ ਆਈ ਹੈ।
ਹਾਂਜੀ, ਉਹ ਮਤਲਬ ਐਕਸੀਡੈਂਟ ਐਡਾ ਜ਼ਿਆਦਾ ਹੋਇਆ ਸੀ ਕਿ ਦੋਨਾਂ ਦੀ ਦੋਨੇ ਲੱਤਾਂ ਟੁੱਟ ਗਈਆਂ ਸੀਗੀਆਂ, ਅਤੇ ਛੋਟੀ ਬੇਟੀ ਪਲਕ ਦੀ ਮੇਰੀ ਬਾਂਹ ਵੀ ਟੁੱਟ ਗਈ ਸੀ, ਅਤੇ ਜਿਹੜੀ ਮੇਰੀ ਵੱਡੀ ਬੇਟੀ ਭਾਵਨਾ, ਇਹ ਤਾਂ ਵੈਂਟੀਲੇਟਰ 'ਤੇ ਲਾਸਟ ਸਟੇਜ 'ਤੇ ਬਿਲਕੁਲ ਚੱਲਦੀ ਪਈ ਸੀ, ਪਰ ਰੱਬ ਨੇ ਬਾਂਹ ਫੜੀ ਸੀ, ਲਿਖਿਆ ਸੀ ਕਿ ਜੀਊਗੀ, ਤਾਂ ਉਹ ਲਾਸਟ ਸਟੇਜ ਤੋਂ ਵਾਪਸ ਆਈ ਹੈ ਔਰ ਅੱਜ ਮੇਰੇ ਨਾਲ ਹੈ।
ਹੂੰ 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 ਖੁਸ਼ ਹੁੰਦੇ ਹੋ ਆਪਣੀਆਂ ਬੇਟੀਆਂ ਨੂੰ ਦੇਖ ਕੇ?
ਬਿਲਕੁਲ, ਮੈਂ ਕਹਿੰਦਾ ਸੌ ਦੁੱਖ ਆਉਂਦੇ ਹੈ, ਲੇਕਿਨ ਜਦੋਂ ਮੈਂ ਸੁ ਦੁੱਖਾਂ ਨੂੰ ਛੱਡ ਕੇ ਆਪਣੀ ਬੇਟੀਆਂ ਦੇ ਚਿਹਰੇ ਵੱਲ ਦੇਖਦਾ ਤਾਂ ਸਾਰੇ ਦੁੱਖ ਮੇਰੇ ਦੂਰ ਹੋ ਜਾਂਦੇ।
ਹੂੰ ਇਹ ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਦੀਆਂ ਨੇ? ਮੈਂ ਇਹ- ਇਹਨਾਂ ਦੀ ਕਿਉਰਿਓਸਿਟੀ ਵੀ ਦੇਖੀ ਆ, ਪਾਪਾ ਵਾਈਫਾਈ ਦਾ ਰਿਚਾਰਜ ਹੋ ਗਿਆ, ਵਾਈਫਾਈ ਇੱਦਾਂ ਹੋ ਗਿਆ, ਵਾਈਫਾਈ ਉੱਦਾਂ ਹੋ ਗਿਆ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿ ਤੁਸੀਂ ਗਾਣੇ ਕਿੱਦਾਂ? ਕਹਿੰਦੇ ਬਸ ਸੁਣ ਕੇ। ਮੈਂ ਕਿਹਾ ਕੋਈ ਘਰ 'ਚ ਗਾਉਂਦਾ ਸੀ? ਕਹਿੰਦੇ ਨਹੀਂ, ਬਸ ਸੁਣ ਕੇ ਅ, ਕਰ ਲੈਂਦੇ ਸੀਗੇ ਆਪਾਂ।
ਹਾਂਜੀ, ਵੈਸੇ ਇਹਨਾਂ ਦੇ ਜਿਹੜੇ ਸਿੰਗਰ ਨੇ ਫੇਵਰੇਟ ਉਹ ਸ- ਸਤਿੰਦਰ ਸਰਤਾਜ ਜੀ ਨੇ।
ਹੂੰ
ਬਾਕੀ ਇਹਨਾਂ ਨੂੰ ਬਚਪਨ ਤੋਂ ਹੀ ਸ਼ੌਂਕ ਹੈ ਕਿ ਜਦੋਂ ਮੈਂ ਟੀਵੀ ਤੇ ਜਾਂ ਮੋਬਾਈਲ ਤੇ ਅਸੀਂ ਗਾਣੇ ਲਾਉਂਦੇ ਹਾਂ ਤਾਂ ਇਹ ਧਿਆਨ ਨਾਲ, ਬੜੇ ਧਿਆਨ ਨਾਲ ਸੁਣਦੀਆਂ ਨੇ।
ਹੂੰ। ਹੂੰ।
ਸੁਣ ਕੇ ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ ਸੁਣਨਗੀਆਂ, ਫਿਰ ਜਿਸ ਹਿਸਾਬ ਨਾਲ ਉਹਨਾਂ ਨੇ ਟੀਵੀ 'ਚ ਗਾਇਆ ਹੁੰਦਾ ਉਸ ਹਿਸਾਬ ਨਾਲ ਗਾਉਣ ਦੀ ਕੋਸ਼ਿਸ਼ ਕਰਦੀਆਂ ਨੇ।
ਹੂੰ।
ਤੇ ਇਹਨਾਂ ਕੋਲ ਹਾਰਮੋਨੀਅਮ ਹੈ, ਫਿਰ ਹਾਰਮੋਨੀਅਮ ਦੇ ਨਾਲ ਗਾਉਂਦੀਆਂ ਨੇ, ਦੋਨੇ ਪ੍ਰੈਕਟਿਸ ਕਰਦੀਆਂ ਨੇ ਨਾਲ ਨਾਲ।
ਹੂੰ। ਅਤੇ ਅ, ਮਤਲਬ ਅ, ਅ, ਜਦੋਂ ਇਹ ਜਨਮ ਹੋਇਆ ਉਦੋਂ ਤੋਂ ਹੀ ਨਹੀਂ ਇਹਨਾਂ ਨੂੰ ਦਿਖਾਈ ਦੇ ਰਿਹਾ ਸੀਗਾ?
ਜਿਹੜੀ ਮੇਰੀ ਛੋਟੀ ਬੇਟੀ ਪਲਕ ਹੈ, ਇਹਨੂੰ ਤਾਂ ਬਾਈ ਬਰਥ ਹੀ ਨਹੀਂ ਦਿਖਦਾ ਸੀਗਾ।
ਹੂੰ।
ਜਿਹੜੀ ਮੇਰੀ ਵੱਡੀ ਬੇਟੀ ਭਾਵਨਾ, ਇਹਨੂੰ ਇੱਕ ਅੱਖ ਤੋਂ ਦਿਖਦਾ ਸੀਗਾ, ਬਟ ਜਦੋਂ ਇਹ ਅੱਠ ਸਾਲ ਦੀ ਹੋਈ ਤਾਂ ਉਸ ਤੋਂ ਬਾਅਦ ਉਹ ਅੱਖ ਦੀ ਵੀ ਨਿਗਾਹ ਇਹਦੀ ਚਲੀ ਗਈ।
ਅੱਛਾ। ਹੂੰ। ਅੱਛਾ। ਤੇ ਕੁਝ ਆਪਰੇਟ ਵਗੈਰਾ ਡਾਕਟਰ ਕੀ ਕਹਿੰਦੇ ਨੇ ਉਹਦੇ ਉੱਤੇ?
ਮੈਂ ਵੱਡੀ ਬੇਟੀ ਦਾ ਆਪਰੇਸ਼ਨ ਕਰਾਇਆ ਸੀਗਾ, ਬਟ ਫਾਇਦਾ ਨਹੀਂ ਹੋਇਆ।
ਹੂੰ।
ਉਹ ਡਾਕਟਰ ਅਸੀਂ ਪੀਜੀਆਈ 'ਚ ਵੀ, ਚੰਡੀਗੜ੍ਹ ਵੀ ਦਿਖਾ ਲਿਆ ਸੀਗਾ।
ਹੂੰ। ਹੂੰ।
ਉਹ ਕਹਿੰਦੇ ਜੀ ਇਹਨਾਂ ਦੇ ਪਰਦਿਆਂ 'ਚ ਨੁਕਸ ਹੈ, ਜਿਹਦਾ ਇਲਾਜ ਸਾਡੇ ਕੋਲ ਹਾਲੇ ਤੱਕ ਹੈ ਨਹੀਂਗਾ।
ਹੂੰ। ਹੂੰ। ਭਾਵਨਾ ਤੇ ਅ, ਅ, ਪਲਕ, ਫੇਵਰੇਟ ਸਿੰਗਰ ਕੌਣ ਹੈ? ਪਾਪਾ ਤਾਂ ਕਹਿੰਦੇ ਸਤਿੰਦਰ ਸਰਤਾਜ ਜੀ ਉਹਨਾਂ ਨੂੰ ਜ਼ਿਆਦਾ ਸੁਣਦੀਆਂ ਨੇ। ਮਿਲਣਾ ਚਾਹੁੰਦੇ ਹੋ ਕਦੀ ਉਹਨਾਂ ਨੂੰ?
ਹਾਂਜੀ।
ਹਾਂਜੀ।
ਕਿ ਜੇ ਜੇ ਫੋਰ ਐਗਜ਼ਾਮਪਲ ਤੁਹਾਨੂੰ ਮਿਲ ਲੈਣ, ਜੇ ਇਹ ਵੀਡੀਓ ਉਹਨਾਂ ਤੱਕ ਪੁੱਜ ਜੇ ਤੇ ਮਿਲ ਕੇ ਕੀ ਕਹੋਗੇ ਉਹਨਾਂ ਨੂੰ, ਜਾਂ ਜੇ ਇਹ ਵੀਡੀਓ ਪਹੁੰਚਾਉਣ ਉਹਨਾਂ ਤੱਕ ਪਹੁੰਚਾਉਣ ਲਈ ਕੀ ਕਹੋਗੇ?
ਮਤਲਬ ਕਹਿਣਾ ਤਾਂ ਇਹੀ ਆ ਵੀ ਸਾਡੀ ਜਿਹੜੀ ਵੀਡੀਓ ਹੈ ਉਹ ਉਹਨਾਂ ਤੱਕ ਜ਼ਰੂਰ ਪਹੁੰਚ ਜਾਵੇ।
ਹੂੰ।
ਜੇ ਜਿਵੇਂ ਉਹ ਸਾਡੇ ਨਾਲ ਮਿਲਣ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ, ਕਿਉਂਕਿ ਉਹ ਸਾਡੇ ਫੇਵਰੇਟ ਸਿੰਗਰ ਨੇ।
ਹੂੰ। ਹੂੰ।
ਹਾਂਜੀ, ਉਹਨਾਂ ਦੀ ਆਵਾਜ਼ ਸਾਨੂੰ ਬਹੁਤ ਵਧੀਆ ਲੱਗਦੀ ਹੈ।
ਉਹਨਾਂ ਦੇ ਗਾਣੇ ਵਧੀਆ ਲੱਗਦੇ ਆ?
ਹਾਂਜੀ।
ਉਹਨਾਂ ਦਾ ਕੋਈ ਗਾਣਾ ਆਂਦਾ?
ਹਾਂ, ਉਹਨਾਂ ਦੇ ਗਾਣੇ।
ਹਾਂਜੀ।
ਹਾਂਜੀ।
ਕਿਹੜਾ?
ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ।
ਅੱਜ ਖੋਲ੍ਹਦੇ ਦਿਲਾਂ ਦੀ।
ਅੱਛਾ, ਸੁਣਾ ਦਿਓ ਵੀ ਇੱਕ।
ਹਾਂਜੀ।
ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲੁਕੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ ਨੀ, ਸਾਰੀ ਨੀ। ਇਹ ਮੁਹੱਬਤਾਂ ਦੀ ਆਪਣੀ ਹੀ ਦੁੱਖ ਨੀ, ਪਿਆਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੀ ਤਾਂ ਆਸਰੀ ਹੀ ਰੁੱਖ ਨੀ, ਸਹਾਰਿਆਂ ਦੀ ਲੋੜ ਹੁੰਦੀ ਏ। ਇਹ ਮੁਹੱਬਤਾਂ ਦੀ ਆਪਣੀ ਹੀ ਦੁੱਖ ਨੀ, ਪਿਆਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੀ ਤਾਂ ਆਸਰੀ ਹੀ ਰੁੱਖ ਨੀ, ਸਹਾਰਿਆਂ ਦੀ ਲੋੜ ਹੁੰਦੀ ਏ। ਹੋ ਇਹਨਾਂ ਵੇਲਾਂ ਦੀ ਤਾਂ ਆਸਰੀ ਹੀ ਰੁੱਖ ਨੀ, ਸਹਾਰਿਆਂ ਦੀ ਲੋੜ ਹੁੰਦੀ ਏ। ਹਾਂ ਦਿਲੋਂ ਬੜੀ ਕਮਜ਼ੋਰ ਮੈਂ ਵਿਚਾਰੀ, ਬੜੀ ਕਮਜ਼ੋਰ ਮੈਂ ਵਿਚਾਰੀ, ਤੂੰ ਆਖੀਂ ਨੂੰ ਰੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲੁਕੋਈ ਨਾ।
ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ ਨੀ, ਸਾਰੀ ਨੀ।
ਬਹੁਤ ਖੂਬ, ਬਹੁਤ ਖੂਬ। ਅੱਛਾ, ਦੋਨੋਂ ਮੈਂ ਇੱਕ ਚੀਜ਼ ਦੇਖੀ ਹੈ, ਦੋਨਾਂ ਅ, ਦੀ ਨਾ ਪਸੰਦ ਇੱਕੋ ਜਿਹੀ ਹੈ। ਅ, ਉਹ ਜੇ ਅ, ਜਿਵੇਂ ਦੇ Song ਉਹਨਾਂ ਨੂੰ ਪਸੰਦ ਹੈ, ਉਵੇਂ ਦੀ Song ਉਹਨਾਂ ਨੂੰ ਪਸੰਦ ਹੈ। ਮੈਂ ਜ਼ਰੂਰ ਦਰਸ਼ਕਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਵੀਡੀਓ ਸਤਿੰਦਰ ਸਰਤਾਜ ਸਰ ਹੁਣਾਂ ਤੱਕ ਜ਼ਰੂਰ ਪਹੁੰਚਾਈ ਜਾਵੇ ਕਿ ਸਰ, ਇਹ ਬੱਚੇ ਤੁਹਾਨੂੰ ਮਿਲਣਾ ਚਾਹੁੰਦੇ ਨੇ, ਕਹਿੰਦੇ ਨੇ ਕਿ ਜੇ ਅਸੀਂ ਉਹਨਾਂ ਨੂੰ ਮਿਲਾਂਗੇ ਸਾਨੂੰ ਬਹੁਤ ਵਧੀਆ ਲੱਗੂਗਾ, ਔਰ ਜੇ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ, ਉਹ ਮਿਲਦੇ ਵੀ ਨੇ, ਸ਼ਾਇਦ ਇਹਨਾਂ ਦਾ ਸੁਪਨਾ ਜਿਹੜਾ ਉਹ ਪੂਰਾ ਹੋ ਜਾਏਗਾ ਔਰ ਇਹਨਾਂ ਦੇ ਕਰੀਅਰ ਨੂੰ ਵੀ ਥੋੜਾ ਬੂਮ ਮਿਲੇਗਾ। ਸੋ ਐਜ਼ ਅ ਫਾਦਰ ਤੁਸੀਂ ਇਹਨਾਂ ਸਭ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਜਿੱਦਾਂ ਅੱਜ ਕੱਲ੍ਹ ਨਾ ਬਹੁਤ ਸਾਰੇ ਮਦਰ ਫਾਦਰ ਹਾਲਾਂਕਿ ਉਸ ਟਾਈਮ ਉਸ ਤਰੀਕੇ ਨਾਲ ਅਵੇਅਰ ਹੋ ਗਏ ਨੇ, ਪਰ ਹਾਲੇ ਤੱਕ ਵੀ ਉਹ ਇਹ ਚਾਹੁੰਦੇ ਨੇ ਕਿ ਸਾਡਾ ਬੱਚਾ ਸਾਡੇ ਮਨ ਦੀ ਚੀਜ਼ ਕਰੇ, ਸਾਡੇ ਮਨ ਦੀ ਪੜ੍ਹਾਈ ਕਰੇ।
ਨਹੀਂ, ਮੈਂ ਨਹੀਂ ਇੱਦਾਂ ਨਹੀਂ ਸੋਚਦਾ।
ਹੂੰ
ਦੇਖੋ, ਅੱਜ ਦੇ ਟਾਈਮ 'ਤੇ ਹਰ ਕੋਈ ਮਾਂ ਬਾਪ, ਵੈਸੇ ਸਭ ਦੀ ਅਲੱਗ-ਅਲੱਗ ਸੋਚ ਹੁੰਦੀ ਹੈ, ਬਟ ਮੈਂ ਕਹਿੰਦਾ ਕਿ ਬੱਚਿਆਂ ਨੂੰ ਜਿਸ ਚੀਜ਼ ਦੇ ਵਿੱਚ ਜ਼ਿਆਦਾ ਨੌਲੇਜ ਹੈ, ਜਿਸ ਚੀਜ਼ 'ਚ ਵਧਣਾ ਚਾਹੁੰਦੇ ਆ, ਤਾਂ ਉਹਦੇ 'ਚ ਹੀ ਵਧਾਇਆ ਜਾਵੇ।
ਹੂੰ ਹੂੰ ਹੂੰ
ਮੈਂ ਹਮੇਸ਼ਾ ਸ਼ੁਰੂ ਤੋਂ ਦੋਨਾਂ ਬੱਚਿਆਂ ਨੂੰ ਮੈਂ ਇਹੀ ਕਿਹਾ ਵਾ ਕਿ ਤੁਸੀਂ ਆਪਣੀ ਪੜ੍ਹਾਈ ਰੱਜ ਕੇ ਪੜ੍ਹਾਈ ਕਰੋ, ਬਾਕੀ ਜੋ ਤੁਹਾਨੂੰ ਪਸੰਦ ਹੈ, ਜਿਹੜੀ ਚੀਜ਼ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਉਹ ਚੀਜ਼ 'ਚ ਵਧੋ।
ਹੂੰ ਹੂੰ
ਤਾਂ ਮੇਰੀ ਦੋਨੇ ਬੇਟੀਆਂ ਇਕੱਠੀਆਂ, ਕਹਿਣ ਨੂੰ ਚਾਹੇ ਦੋ ਨੇ, ਪਰ ਦੋਨਾਂ ਦੀ ਆਤਮਾ ਇੱਕ ਹੈ।
ਹੂੰ ਹੂੰ
ਦੋਨਾਂ ਨੂੰ ਚੀਜ਼ਾਂ ਇੱਕੋ ਹੀ ਪਸੰਦ ਹੈ, ਸੇਮ ਹੀ ਕਰਦੀਆਂ, ਗਾਣਾ ਵਗੈਰਾ ਜੋ ਵੀ ਹੈ ਸਾਰਾ ਸੇਮ ਹੀ ਗਾਉਂਦੀਆਂ ਨੇ।
ਹੂੰ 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 ਹੂੰ
ਤਾਂ ਇਹ ਦੋਨੇ ਕਹਿੰਦੀਆਂ ਅਸੀਂ ਬਣਨਾ ਪਾਪਾ ਸਿੰਗਰ ਬਣਨਾ। ਮੈਂ ਕੋਈ ਗੱਲ ਨਹੀਂ, ਤੁਸੀਂ ਆਪਣੀ ਮਿਹਨਤ ਕਰੋ, ਤੁਹਾਨੂੰ ਜਿੰਨਾ ਹੋ ਜਿੰਨਾ ਜ਼ਿਆਦਾ ਹੋ ਸਕਦਾ ਉਨੀ ਮਿਹਨਤ ਕਰੋ, ਬਾਕੀ ਫਲ ਰੱਬ ਦਊ।
ਹੂੰ ਹੂੰ ਹੂੰ। ਇੱਕ ਚੀਜ਼ ਹੋਰ ਨੋਟ ਕੀਤੀ, ਜਦੋਂ ਆਪਾਂ ਐਂਟਰ ਹੋਏ ਸੀ, ਉਹ ਉਹਨਾਂ ਨੇ ਨਾ ਕਬਰਡ ਦੇ ਵਿੱਚੋਂ ਆਪਣੀਆਂ ਸੌਕਸਿਸ ਕੱਢਣੀਆਂ ਸੀ, ਤਾਂ ਉਹ ਐਗਜ਼ੈਕਟ ਆਏ ਤੇ ਆ ਕੇ ਕਬਰਡ ਦਾ ਸੈ- ਉਹ ਕਹਿੰਦੇ ਸੈਕਿੰਡ ਡਰਾਅਰ 'ਚ ਰੱਖੀਆਂ ਹੋਈਆਂ ਦੀਦੀ ਸੌਕਸਿਸ। ਉਹਨਾਂ ਨੇ ਸੈਕਿੰਡ ਡਰਾਅਰ ਖੋਲਿਆ ਤੇ ਸੌਕਸਿਸ ਜਿਹੜਾ ਉਹ ਹੱਥ ਲਾ ਕੇ ਪਹਿਚਾਨ ਰਹੇ ਸੀ ਕਿ ਇਹ ਕਿਹੜੀ ਸੌਕਸ ਹੈ ਔਰ ਇਹ ਮੇਰੀ ਸੌਕਸ ਹੈ ਜਾਂ ਮੇਰੀ ਸਿਸਟਰ ਦੀ ਸੌਕਸ ਹੈ।
ਹਾਂਜੀ, ਇਹ ਜਿਵੇਂ ਇਹਨਾਂ ਨੂੰ ਅੱਖਾਂ ਨਹੀਂ ਹੈਗੀਆਂ, ਪਰ ਇਹਨਾਂ ਨੂੰ ਹੋਰ ਗੁਣ ਰੱਬ ਨੇ ਬਹੁਤ ਦਿੱਤੇ ਹੈ ਅਤੇ ਹੱਥ ਲਾ ਕੇ ਸਪਰਸ਼ ਤੋਂ ਹੀ ਪਤਾ ਲੱਗ ਜਾਂਦਾ ਇਹਨਾਂ ਨੂੰ।
ਹੂੰ ਹੂੰ ਹੂੰ
ਔਰ ਪੂਰੇ ਘਰ ਦੇ ਵਿੱਚ, ਯਾਨੀ ਕਿ ਸੈਕਿੰਡ ਫਲੋਰ 'ਤੇ ਵੀ ਜਾਣਾ ਹੋਵੇ ਤਾਂ ਬਿਨਾਂ ਕਿਸੇ ਸਹਾਰੇ ਤੋਂ, ਬਿਨਾਂ ਕਿਸੇ ਨੂੰ ਫੜੇ ਆਪੇ ਚੱਲ ਜਾਂਦੀਆਂ ਨੇ।
ਅੱਛਾ।
ਔਰ ਪੂਰਾ ਘਰ ਦੇ ਵਿੱਚ ਮਤਲਬ ਨੋਰਮਲ ਘੁੰਮਦੀਆਂ, ਇੱਦਾਂ ਘੁੰਮਣਗੇ ਜਿਵੇਂ ਜੇ ਇਹਨਾਂ ਨੂੰ ਦਿਖਦਾ ਪਿਆ ਵਾ।
ਹੂੰ
ਔਰ ਕਈ ਵਾਰੀ ਇੱਦਾਂ ਹੁੰਦਾ, ਕਈ ਵਾਰੀ ਇਹ ਚੀਜ਼ਾਂ ਐਸੀ ਆਪਣੀ ਜਾਇ ਲੁਕੋ ਦਿੰਦੀਆਂ ਅਤੇ ਮੈਂ ਲੱਭਣੀ ਹੋਵੇ, ਮੈਨੂੰ ਦੇਖ ਕੇ ਨਹੀਂ ਲੱਭੀ ਜਾਂਦੀ, ਜਿਹੜੀ ਇਹ ਬਿਨਾਂ ਦੇਖੇ ਲੱਭ ਲਿਆਂਦੀਆਂ ਨੇ।
ਹੂੰ। ਅੱਛਾ, ਸੋ ਅ, ਦੋ- ਅ, ਦੋਨੋਂ ਜਣੇ ਜਦੋਂ ਅ, ਪਾਪਾ ਦਾ ਬਰਥਡੇ ਹੁੰਦਾ ਜਾਂ ਫਿਰ ਤੁਹਾਡਾ ਆਪਣਾ ਬਰਥਡੇ ਹੁੰਦਾ, ਉਹਨੂੰ ਕਿ- ਫਿਰ ਕਿਵੇਂ ਸੈਲੀਬ੍ਰੇਟ ਕਰਦੇ ਹੋ ਕਿਸੇ ਵੀ ਚੀਜ਼ ਨੂੰ?
ਸਾਨੂੰ ਇਹ ਨਹੀਂ ਸ਼ੌਕ ਹੈਗਾ ਕਿ ਸੈਲੀਬ੍ਰੇਟ ਕਰਾਂਗੇ, ਇਹ ਉਹ ਕਰਨਾ।
ਹੂੰ ਹੂੰ
ਸਾਨੂੰ ਬਸ ਇਹੀ ਹੈ ਕਿ ਸਾਡੇ ਸਾਰੇ ਇੱਕ ਮਤਲਬ ਕਿ ਇੱਕ ਸਾਥ ਰਹੀਏ, ਇੱਕ ਨਾਲ ਹੀ ਰਹੀਏ ਅਸੀਂ।
ਇਕੱਠੇ ਰਹੀਏ।
ਚਾਹੇ ਜਿਹਦਾ ਵੀ ਜਨਮਦਿਨ ਹੋਵੇ, ਚਾਹੇ ਜੋ ਵੀ ਹੋਵੇ, ਜੋ ਵੀ
ਹਾਂਜੀ।
ਹੂੰ
ਤਿਉਹਾਰ ਹੋਵੇ, ਬਸ ਇਹੀ ਹੈ ਵੀ ਜ਼ਿਆਦਾ ਸੈਲੀਬ੍ਰੇਟ ਕਰੀਏ ਜਾਂ ਨਾ ਕਰੀਏ ਤਾਂ ਸਾਨੂੰ ਕੋਈ ਮਤਲਬ ਨਹੀਂ, ਬਸ ਇਕੱਠੇ ਰਹੀਏ ਸਾਰੇ।
ਹੂੰ ਮੰਮੀ ਦੀ ਯਾਦ ਆਉਂਦੀ ਹੁੰਦੀ ਹੈ ਕਦੀ ਕਦੀ?
ਹਾਂਜੀ।
ਹਾਂਜੀ, ਲੇਕਿਨ ਅਸੀਂ ਰੋਂਦੇ ਨਹੀਂ ਅਤੇ ਖੁਸ਼ ਹੋ ਕੇ ਯਾਦ ਕਰਦੇ ਹਾਂ, ਫਿਰ ਮੰਮੀ ਵੀ ਤਾਂ ਦੇਖਦੇ ਆ ਨਾ।
ਹਾਂ, ਮੰਮਾ ਨੂੰ। ਮਤਲਬ ਜਦੋਂ ਤੁਸੀਂ ਆਪਣੇ ਮਦਰ ਨੂੰ ਯਾਦ ਕਰਦੇ ਹੋ, ਹੈ ਨਾ, ਜਾਂ ਅ, ਤੁਸੀਂ ਆਪਣੇ ਪਾਪਾ ਨੂੰ ਕਦੀ ਕਹਿੰਦੇ ਹੋ ਜਾਂ ਪਾਪਾ ਤੁਹਾਨੂੰ ਕਦੀ ਦੱਸਦੇ ਕਿ ਅੱਜ ਇਸ ਚੀਜ਼ ਤੇ ਨਾ, ਜਾਂ ਤੁਸੀਂ ਪਾਪਾ ਨੂੰ, ਪਾਪਾ ਜੇ ਅੱਜ ਮੰਮੀ ਹੁੰਦੇ ਨਾ, ਉਹਨਾਂ ਨੇ ਅੱਜ ਇੱਦਾਂ ਕਰਨਾ ਸੀ ਜਾਂ ਇੱਦਾਂ ਸੋਚਣਾ ਸੀ?
ਹਾਂਜੀ।
ਹਾਂਜੀ, ਅਸੀਂ ਜਦੋਂ ਮੰਮੀ ਜਦੋਂ ਵੀ ਯਾਦ ਕਰਦੇ ਹਾਂ, ਅਸੀਂ ਆਪਣੇ ਆਪਣੇ ਇਹੀ ਕਹਿੰਦੇ ਹਾਂ ਮੰਮੀ ਨੂੰ ਕਿ ਮੰਮੀ ਹਾਂਜੀ ਅੱਜ ਅਸੀਂ ਇੱਦਾਂ ਕੀਤਾ, ਉੱਦਾਂ ਕੀਤਾ, ਸਾਡਾ ਗਾਣਾ ਇੱਥੇ ਤੱਕ ਪਹੁੰਚ ਗਿਆ, ਉੱਥੇ ਤੱਕ ਪਹੁੰਚ ਗਿਆ, ਇਹੀ ਕਹਿੰਦੇ ਹਾਂ ਅਸੀਂ।
ਹਾਂ। ਹੂੰ ਹੂੰ।
ਫਿਰ ਅ, ਮਤਲਬ ਇਹ ਦੋ ਇਹ ਬੌਂਡ ਇਹਨਾਂ ਦੇ ਮਦਰ ਦਾ ਅ, ਅ, ਇਹਨਾਂ ਦਾ ਆਪਣੀ ਮਦਰ ਨਾਲ ਬੌਂਡ ਓਬਵੀਅਸ ਹੈ, ਹਰ ਬੱਚੇ ਦਾ ਆਪਣੀ ਮਾਂ ਦੇ ਨਾਲ ਹੁੰਦਾ ਹੀ ਹੈ ਬੌਂਡ।
ਹਾਂਜੀ ਹਾਂਜੀ।
ਜਿੱਦਾਂ ਕਹਿੰਦੇ ਕਿ ਮੈਂ ਰੋਂਦਾ ਨਹੀਂ, ਇਦਾਂ ਹੁੰਦਾ ਵੀ ਕਈ ਵਾਰੀ ਅ, ਅਸੀਂ ਇਹ- ਇਹ ਮਤਲਬ ਫਾਦਰ ਜਿੰਨਾ ਮਰਜ਼ੀ ਦੁਖੀ ਹੋਵੇ, ਪਰ ਉਹ ਆਪਣੇ ਬੱਚਿਆਂ ਦੇ ਅੱਗੇ ਨਹੀਂ ਦੁੱਖ ਹੈ ਨਾ ਜ਼ਾਹਿਰ ਕਰਦਾ। ਸੋ ਇਦਾਂ ਦੀਆਂ ਗੱਲਾਂ ਕਰਦੀਆਂ ਨੇ ਤੁਹਾਡੇ ਨਾਲ ਕਿ ਪਾਪਾ ਵੀ ਜੇ ਮੰਮੀ ਹੁੰਦੇ ਆਪਾਂ ਆਹ ਕਰਨਾ ਸੀ, ਮੰਮੀ ਹੁੰਦੇ ਆਪਾਂ ਉਹ ਕਰਨਾ ਸੀ?
ਹਾਂਜੀ, ਕਈ ਵਾਰੀ ਹੁਣ ਦੇਖੋ ਮਦਰ ਹੈ, ਇਹਨਾਂ ਦੇ ਦਿਲਾਂ ਚੋਂ ਨਿਕਲ ਤਾਂ ਸਕਦੇ ਨਹੀਂ ਸਾਡੇ, ਤਾਂ ਬੈਠੇ ਯਾਦ ਕਰੀਦਾ ਵੀ ਹੈ, ਗੱਲਾਂ ਕਰੀਦੀਆਂ ਵੀ ਹੈ ਕਿ ਚਲੋ ਕੀ ਕਹਿ ਸਕਦੇ।
ਹਾਂ ਹਾਂ। ਮਤਲਬ ਅੱਛਾ, ਜਦੋਂ ਤੁਸੀਂ ਸਕੂਲ ਜਾਂਦੇ ਹੋ, ਫਿਰ ਸਕੂਲ ਦੇ ਵਿੱਚ ਤੁਹਾਡੇ ਫਰੈਂਡਸ ਤੁਹਾਨੂੰ ਰੋਕ ਰੋਕ ਕੇ ਕਹਿੰਦੇ ਗਾਣਾ ਸੁਣਾ ਦੇ, ਇੱਕ ਗਾਣਾ ਸੁਣਾ ਦੇ, ਟੀਚਰਸ ਕਹਿੰਦੇ ਆ ਰੋਕ ਰੋਕ ਕੇ ਫਿਰ ਤੁਹਾਨੂੰ?
ਹਾਂਜੀ, ਸਾਰੇ ਪਿੱਛੇ ਹੀ ਪਏ ਰਹਿੰਦੇ, ਕਹਿੰਦੇ ਗਾਣਾ ਸੁਣਾ ਦੇ, ਗਾਣਾ ਸੁਣਾ
ਹਾਂਜੀ।
ਹਾਂ, ਫਿਰ ਮਜ਼ਾ ਆਉਂਦਾ ਤੁਹਾਨੂੰ ਬਾਰ-ਬਾਰ ਗਾਣਾ ਸੁਣਾਉਣ ਦਾ?
ਦੇ।
ਹਾਂਜੀ।
ਹਾਂਜੀ।
ਅੱਛਾ, ਕਿਵੇਂ ਦਾ ਲੱਗਦਾ ਤੁਹਾਨੂੰ ਜਦੋਂ ਤੁਸੀਂ ਗਾਉਂਦੇ ਹੋ ਜਾਂ ਉਹਨਾਂ ਨੂੰ ਗਾਣਾ ਸੁਣਾਉਂਦੇ ਹੋ ਫਿਰ? ਅੱਛਾ, ਜਦੋਂ ਸਭ ਤੋਂ ਅ, ਵਧੀਆ ਚੀਜ਼ ਹੈ ਜਦੋਂ ਕੋਈ ਤਾਰੀਫ ਕਰਦਾ, ਫਿਰ ਉਦੋਂ ਕਿੱਦਾਂ ਦਾ ਲੱਗਦਾ?
ਬਹੁਤ ਖੁਸ਼ੀ ਹੁੰਦੀ ਆ ਵੀ ਸਾਡੀ ਵੀ ਕੋਈ ਪ੍ਰਸ਼ੰਸਾ ਕਰਦਾ।
ਬਹੁਤ ਵਧੀਆ ਹੁੰਦੀ ਵੀ ਹਾਂਜੀ।
ਅੱਛਾ, ਇਦਾਂ ਹੁੰਦਾ ਕਿ ਅ, ਦੋਨਾਂ ਦੇ ਜੇ ਅਲੱਗ-ਅਲੱਗ ਜੇ ਬੈਸਟ ਫਰੈਂਡਸ ਹੈ ਤਾਂ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਬੈਸਟ ਫਰੈਂਡਸ ਨੂੰ ਮਿਲਦੇ ਹੋ, ਦੀਦੀ ਇਹ ਮੇਰੀ ਸਹੇਲੀ ਹੈ, ਦੀਦੀ ਇਹ ਮੇਰੀ ਸਹੇਲੀ ਹੈ, ਇਦਾਂ ਹੁੰਦਾ?
ਨਹੀਂ, ਸਾਡੀ ਇੱਕ ਹੀ ਹੈ, ਅਸੀਂ ਹੋਸਟਲ 'ਚ ਇੱਕ ਨਾਲ ਰਹਿੰਦੇ ਹਾਂ।
ਸਾਨੂੰ ਵੈਸੇ ਮਤਲਬ ਅਲੱਗ-ਅਲੱਗ ਬੈਸਟ ਫਰੈਂਡ ਹੈ ਵੀ ਤਾਂ ਸਾਰੇ ਇਕੱਠੇ ਮਿਲ ਕੇ ਹੀ ਰਹਿੰਦੇ ਆ ਕੋਈ।
ਹਾਂ। ਅੱਛਾ, ਹੋਸਟਲ ਦੇ ਵਿੱਚ ਫਿਰ ਕਿੱਦਾਂ ਦਾ ਟਾਈਮ ਹੁੰਦਾ ਤੁਹਾਡਾ ਸਾਰਿਆਂ ਦਾ?
ਬਹੁਤ ਵਧੀਆ ਹੁੰਦਾ ਸਾਰਾ
ਬਹੁਤ ਵਧੀਆ ਰਹਿੰਦਾ।
ਹਾਂ।
ਟਾਈਮ, ਬਹੁਤ ਵਧੀਆ ਨਿਕਲਦਾ ਕਿ ਵਿਹਲੇ ਨਹੀਂ ਬੈਠਦੇ ਸੀ ਉੱਥੇ।
ਹੂੰ, ਉੱਥੇ ਕੀ ਕੀ ਕਰਦੇ ਹੋ ਹੋਸਟਲ ਦੇ ਵਿੱਚ ਫਿਰ? ਕੀ ਇੱਥੇ ਘਰੇ ਆ ਕੇ ਤਾਂ ਘਰੇ ਆ ਕੇ ਬੋਰ ਨਹੀਂ ਹੋ ਜਾਂਦੇ? ਮੈਂ ਤਾਂ ਜਦੋਂ ਹੋਸਟਲ ਤੋਂ ਆਉਂਦੀ ਹੁੰਦੀ ਸੀ ਨਾ, ਮੈਂ ਆ ਕੇ ਬੋਰ ਹੋ ਜਾਂਦੀ ਸੀ, ਮੰਮੀ ਇੱਥੇ ਆ ਨਹੀਂ ਹੈਗਾ, ਇੱਥੇ ਰੋਲਾ ਰੱਪਾ ਨਹੀਂ, ਇੱਥੇ ਤੁਸੀਂ ਛੇਤੀ ਸੋ ਜਾਂਦੇ ਹੋ।
ਸੇਮ ਸੇਮ ਸਾਡੇ ਇੱਦਾਂ ਹੀ ਆ।
ਤੁਸੀਂ ਨਹੀਂ ਇੱਦਾਂ ਆ ਕੇ ਬੋਰ ਹੁੰਦੇ ਘਰੇ ਫਿਰ?
ਨਹੀਂ ਨਹੀਂ, ਸੌਣ ਸੌਣ ਦਾ ਨਹੀਂ ਹੈਗਾ ਇੱਥੇ, ਮਤਲਬ ਨਾ
ਹਾਂ।
ਪਰ ਉੱਦਾਂ ਬੋ ਜਿਵੇਂ ਉੱਦਾਂ ਬੈਠੇ ਰਹਿੰਦੇ ਹਾਂ ਸਾਰੇ ਦਿਨ ਹੋਸਟਲ 'ਚ ਵੀ ਕੁਛ ਨਾ ਕੁਛ ਕਰਦੇ ਰਹਿੰਦੇ, ਕਦੀ ਪੜ੍ਹਦੇ ਰਹਿੰਦੇ ਹਾਂ, ਕਦੀ ਮਿਊਜ਼ਿਕ ਮਿਊਜ਼ਿਕ 'ਚ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ।
ਬੋਰਿੰਗ ਜਿਹਾ ਲੱਗਦਾ ਉੱਥੇ। ਜਾਂ ਫਿਰ ਕੰਮ ਧੰਦਾ ਹੋਵੇ, ਕੱਪੜੇ ਕੁਪੜੇ ਧੋਣੇ ਹੋਵੇ, ਉਹ ਹੋ ਜਾਂਦੇ ਆ।
ਅੱਛਾ, ਕੱਪੜੇ ਧੋ ਲੈਂਦੇ ਤੁਸੀਂ ਆਪਣੇ
ਜਾਂ ਫਿਰ ਕੁਛ।
ਹਾਂ, ਅਸੀਂ ਖੁਦ ਹੀ ਧੋਂਦੇ ਹਾਂ ਉੱਥੇ ਸਾਰੀ ਕੁੜੀਆਂ।
ਆਪੇ? ਅੱਛਾ, ਆਪਣੇ ਆਪਣੇ ਕੱਪੜੇ ਤੁਸੀਂ ਖੁਦ ਹੀ ਧੋਂਦੇ ਹੋ, ਹੈ ਨਾ?
ਹਾਂਜੀ, ਇੱਥੇ ਕਮਰੇ ਦੀ ਜਿਹੜੀ ਸਫਾਈ ਹੈ, ਬੈੱਡ ਆਪਣਾ ਸੈੱਟ ਸਾਰਾ ਆਪਣੇ ਆਪ।
ਤੇ ਹਾਂ। ਅੱਛਾ, ਤੇ ਉਹ ਤੋਂ ਤੁਹਾਨੂੰ ਆਈਡੀਆ ਹੋ ਜਾਂਦਾ ਕਿ ਇਹ ਮੇਰਾ ਬੈੱਡ ਹੈ ਜਾਂ ਇਹ ਕਿਸੇ ਹੋਰ ਦਾ ਬੈੱਡ ਹੈ?
ਹਾਂਜੀ।
ਹਾਂਜੀ ਹਾਂਜੀ, ਆਈਡੀਆ ਹੋ ਜਾਂਦਾ।
ਹੱਥ ਲਗਾ ਕੇ ਆਈਡੀਆ ਹੋ ਜਾਂਦਾ ਹੈ ਨਾ ਕਿ ਇਹ ਮੇਰਾ ਬੈੱਡ ਹੈ ਜਾਂ ਇਹ ਕਿਸੇ ਹੋਰ ਦਾ ਬੈੱਡ ਹੈ।
ਹਾਂਜੀ।
ਅੱਛਾ, ਹੋਰ ਹੋਸਟਲ ਦੇ ਵਿੱਚ ਕੀ ਕੀ ਕਰਦੇ ਹੋ ਜਦੋਂ ਫਿਰ ਜਦੋਂ ਤੁਹਾਨੂੰ ਛੁੱਟੀ ਹੁੰਦੀ ਹੈ, ਤੁਸੀਂ ਹੋਸਟਲ ਤੋਂ ਅ, ਘਰ ਨੂੰ ਆ ਜਾਂਦੇ ਹੋ, ਫਿਰ ਘਰ ਤੋਂ ਜਦੋਂ ਘਰੇ ਪਾਪਾ ਨਾਲ ਟਾਈਮ ਸਪੈਂਡ ਕਰਦੇ ਹੋ, ਫਿਰ ਹੋਸਟਲ ਵਾਪਸ ਜਾਣ ਦਾ ਮਨ ਕਰਦਾ?
ਹਾਂਜੀ।
ਅਸੀਂ ਸਾਨੂੰ ਬਸ ਇਹੀ ਹੈ ਕਿ
ਮਤਲਬ ਜ਼ਿਆਦਾ ਮਤਲਬ ਟਾਈਮ ਸਪੈਂਡ ਤਾਂ ਕਰਦੇ ਹੀ ਹਾਂ, ਪਰ ਜਿਵੇਂ ਜਦੋਂ ਪਾਪਾ ਜਿਵੇਂ ਕੰਮ 'ਤੇ ਰਹਿੰਦੇ ਆ ਤਾਂ ਕੰਮ 'ਤੇ ਜਦੋਂ ਰਹਿੰਦੇ ਉਹ ਤਾਂ ਘਰੇ ਜ਼ਿਆਦਾ ਮਨ ਲੱਗਦਾ ਨਹੀਂ, ਫਿਰ ਹੋਸਟਲ ਜਾਣ ਦਾ ਮਨ ਕਰਦਾ।
ਹਾਂ। ਹੂੰ। ਹੂੰ।
ਜਿਸ ਦਿਨ ਪਾਪਾ ਘਰੇ ਰਹਿੰਦੇ ਆ ਉਸ ਦਿਨ ਫਿਰ ਠੀਕ ਰਹਿੰਦਾ, ਉਸ ਦਿਨ ਬੋਰ ਨਹੀਂ ਹੁੰਦੇ।
ਹੂੰ। ਹੂੰ, ਜਦੋਂ ਤੁਹਾਨੂੰ ਆਪਣੀ ਬੇਟੀਆਂ ਦੀ ਯਾਦ ਆਉਂਦੀ, ਇਹਨਾਂ ਨੂੰ ਫੋਨ ਫੋਨ ਕਰਦੇ ਹੋ ਹੋਸਟਲ ਦੇ ਵਿੱਚ?
ਹਾਂਜੀ ਹਾਂਜੀ, ਇਹ ਵੀ ਕਰ ਲੈਂਦੀਆਂ ਨੇ ਉੱਥੇ ਵੀ, ਮਤਲਬ ਫੋਨ ਹੈਗਾ ਤਾਂ ਸ਼ਾਮ ਨੂੰ ਜਿਵੇਂ ਸੱਤ ਸਾਢੇ ਸੱਤ ਵਜੇ ਫ੍ਰੀ ਹੋ ਕੇ ਫਿਰ ਉਹ ਕਾਲ ਕਰ ਲੈਂਦੇ ਨੇ।
ਅੱਛਾ। ਹਾਂਜੀ। ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਅ, ਮਤਲਬ ਅ, ਆਪਣੀਆਂ ਬੇਟੀਆਂ ਨੂੰ ਲੈ ਕੇ ਜਾਂ ਆਰਗੇਨਾਈਜੇਸ਼ਨਸ ਨੂੰ ਕੀ ਕਹਿਣਾ ਚਾਹੁੰਦੇ ਹੋ, ਗਵਰਨਮੈਂਟ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਜ਼ਿਆਦਾ ਕੁਝ ਨਹੀਂ ਕਹੂੰਗਾ, ਸਭ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਪਰ ਇੰਨਾ ਜ਼ਰੂਰ ਕਹੂੰਗਾ ਕਿ ਅੱਜ ਦੇ ਟਾਈਮ 'ਤੇ ਕਈ ਲੋਕ ਐਸੇ ਨੇ ਕਿ ਜਿਨ੍ਹਾਂ ਨੂੰ ਬੇਟੀਆਂ ਹੁੰਦੀਆਂ ਨੇ, ਚੰਗੀ ਭਲੀ ਵੀ ਹੁੰਦੀਆਂ, ਤਾਂ ਉਹਨਾਂ ਨੂੰ ਵੀ ਅਪਣਾਉਂਦੇ ਨਹੀਂ ਹੈ, ਅਨਾਥ ਆਸ਼ਰਮ ਛੱਡ ਦਿੰਦੇ ਹੈ।
ਹੂੰ। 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 ਹੂੰ।
ਪਰ ਮੈਂ ਕਹਿੰਦਾ ਇੱਦਾਂ ਨਹੀਂ ਕਰਨਾ ਚਾਹੀਦਾ। ਬੇਟੀਆਂ ਜਿਹੜੀਆਂ, ਮੇਰੇ ਹਿਸਾਬ ਨਾਲ ਬੇਟੀਆਂ ਮੁੰਡਿਆਂ ਤੋਂ ਵੱਧ ਕੇ ਹੁੰਦੀਆਂ ਨੇ।
ਹੂੰ।
ਜਿੰਨੀ ਬੇਟੀਆਂ ਕੇਅਰ ਕਰਦੀਆਂ ਆਪਣੇ ਮਾਂ ਪਿਓ ਦੀ, ਉਨੇ ਮੁੰਡੇ ਅੱਜ ਕੱਲ੍ਹ ਨਹੀਂ ਕਰਦੇ ਨੇ।
ਹੂੰ।
ਤਾਂ ਹੁਣ ਮੇਰੀ ਦੋਨੋਂ ਬੇਟੀਆਂ ਨੇ, ਮੈਂ ਇਹਨਾਂ ਨੂੰ ਮੁੰਡਿਆਂ ਤੋਂ ਵੱਧ ਹੀ ਸਮਝਦਾ ਵਾਂ।
ਹੂੰ।
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਅਗਰ ਬੇਟੀ ਵੀ ਹੁੰਦੀ ਹੈ, ਉਹਨੂੰ ਮੁੰਡਿਆਂ ਤੋਂ ਵੱਧ ਸਮਝੋ, ਔਰ ਬੇਟੀਆਂ ਤੁਹਾਨੂੰ ਮੁੰਡਿਆਂ ਤੋਂ ਵੱਧ ਜ਼ਿਆਦਾ ਪਿਆਰ ਦੇਣਗੀਆਂ, ਤੁਹਾਡੀ ਜ਼ਿਆਦਾ ਕੇਅਰ ਕਰਨਗੀਆਂ।
ਹੂੰ। ਹੂੰ। ਅੱਛਾ, ਅ, ਭਾਵਨਾ ਔਰ ਅ, ਪਲਕ, ਜਿਹੜੀ ਆਡੀਅੰਸ ਤੁਹਾਨੂੰ ਸੁਣ ਰਹੀ ਹੈ ਉਹਨਾਂ ਨੂੰ ਦੋਨੋਂ ਜਣੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹੀ ਕਵਾਂਗੇ, ਜਿਵੇਂ ਕਿਸੇ ਦੇ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਸੁਣਨ ਦੀ, ਦੇਖਣ ਦੀ ਵੀ, ਤਾਂ ਉਦਾਸ ਨਾ ਹੋਣ।
ਜਿਵੇਂ ਜਿਸ ਨੂੰ ਸੁਣਨ ਦੀ ਜਾਂ ਫਿਰ ਬੋਲਣ ਦੀ ਜਾਂ ਫਿਰ ਦਿਖਣ ਦੀ, ਤਾਂ ਉਹਨੂੰ ਗਲਤ ਉਹ ਉਦਾਸ ਨਾ ਹੋ, ਕਿਉਂਕਿ ਰੱਬ ਨੇ ਉਹਨੂੰ ਉਹਨਾਂ ਨੂੰ ਵੀ ਕੋਈ ਨਾ ਕੋਈ ਤਾਂ ਗੁਣ ਦਿੱਤਾ ਹੁੰਦਾ ਆ।
ਹੂੰ।
ਇਸ ਕਰਕੇ ਮਤਲਬ ਜਿਹਨੂੰ ਦਿਖਦਾ ਵੀ ਨਹੀਂ ਹੈ, ਉਹ ਵੀ ਬੱਚਾ ਮਤਲਬ ਉਦਾਸ ਨਾ ਹੋਵੇ, ਬਸ ਆਪਣਾ ਸੁਪਨਾ ਪੂਰਾ ਕਰੇ ਜੋ ਉਹਦਾ ਸੁਪਨਾ ਹੈ।
ਹੂੰ। ਹੂੰ। ਤੁਸੀਂ ਭਾਵਨਾ?
ਮੈਂ ਮੇਰਾ ਵੀ ਸੇਮ ਇਹੀ ਹੈ ਕਿ ਜਿਹਨੂੰ ਕੋਈ ਵੀ ਪ੍ਰੋਬਲਮ ਹੋਵੇ ਜਾਂ ਕੋਈ ਜਿਵੇਂ ਮਨ 'ਚ ਕੋਈ ਗੱਲ ਹੋਵੇ, ਤਾਂ ਜਿੰਨਾ ਵੀ ਸ਼ੇਅਰ ਕਰਨ ਨੂੰ ਮਤਲਬ ਮਨ ਕਰਦਾ ਉਹਨੂੰ ਮਤਲਬ ਕਿ ਖੁੱਲ੍ਹ ਕੇ ਸ਼ੇਅਰ ਕਰੇ।
ਹੂੰ। ਹੂੰ। ਹੂੰ।
ਆਪਣੇ ਮਨ 'ਚ ਰੱਖੋ ਨਾ, ਤਾਂ ਫਿਰ ਮਨ ਦੇ ਉੱਤੇ ਬੋਝ ਜਿਹਾ ਹੁੰਦਾ।
ਹੂੰ। ਹੂੰ। ਬਹੁਤ ਬਹੁਤ thank you sir. ਇਹਨਾਂ ਦੀਆਂ ਗੱਲਾਂ ਸੁਣ ਕੇ ਨਾ ਇੱਦਾਂ ਲੱਗਦਾ ਕਿ ਇਹ ਸੰਪੂਰਨ ਨੇ, ਸਾਡੇ ਵਿੱਚ ਕੋਈ ਕਮੀ ਹੈ, ਕਿਉਂਕਿ ਅਸੀਂ ਇੰਨੀ ਏਜ ਦੇ ਹੋ ਕੇ ਵੀ ਨਾ, ਜਿੰਨੇ ਇਹ ਪੋਜ਼ਿਟਿਵ ਨੇ, ਜਿੰਨੀਆਂ ਇਹਨਾਂ ਦੀਆਂ ਵਾਈਬਸ ਪੋਜ਼ਿਟਿਵ ਨੇ, ਅਸੀਂ ਉਨੇ ਪੋਜ਼ਿਟਿਵ ਉਸ ਦੁੱਖ ਦੀ ਸਿਚੁਏਸ਼ਨ ਦੇ ਵਿੱਚ ਨਹੀਂ ਰਹਿ ਪਾ ਰਹੇ ਜਿੰਨੇ 'ਚ ਇਹ ਰਹਿ ਪਾ ਰਹੇ ਨੇ। ਬਹੁਤ ਬਹੁਤ thank you time ਦੇਣ ਵਾਸਤੇ। ਉਮੀਦ ਕਰਦੇ ਹਾਂ ਕਿ ਵੀਡੀਓ Dr Satinder Sartaj sir ਹੁਣਾਂ ਤੱਕ ਜ਼ਰੂਰ ਜਾਵੇ ਔਰ ਉਹ ਇਹਨਾਂ ਬੱਚਿਆਂ ਨੂੰ ਜ਼ਰੂਰ ਜਿਹੜਾ ਉਹ ਮਿਲਣ। ਧੰਨਵਾਦ ਜੀ, thank you.